ਆਓ ਕਮਾਲਪੁਰੀਆ, ਬਿੱਟੂ ਆ ਗਿਆ ਕਹਿੰਦੇ, ਆਓ ਬਿੱਟੂ ਆ ਗਿਆ। ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਤੇ ਤੋਤੜੇ ਵਾਲੇ ਚਾਰ ਨੇ, ਚਾਰੇ ਤਿਆਰ ਨੇ ਕਹਿੰਦੇ, ਪਰ ਰਾਮ ਸਿੰਘ ਜੀ।
ਹਾਂ ਜੀ ਸੱਜਣੋ, ਸਵਾਗਤ ਹੈ ਆਪਣੇ RTV channel Neelowal ਦੇ ਉੱਤੇ ਤੁਹਾਡਾ। ਅੱਜ ਆਪਾਂ ਗੱਲ ਕਰਾਂਗੇ ਕਬੱਡੀ ਜਗਤ ਦੀ। ਮੈਨੂੰ ਕਬੱਡੀ ਜਗਤ ਦਾ ਕੋਈ ਬਹੁਤਾ ਜ਼ਿਆਦਾ ਪਤਾ ਨਹੀਂ, ਪਰ ਜਿਹੜੀ ਆਪਾਂ ਗੱਲ ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਇੱਧਰੋਂ ਉੱਧਰੋਂ ਦੇਖ ਰਹੇ ਹਾਂਗੇ, ਮੈਂ ਉਹ ਗੱਲ ਕਰਾਂਗਾ ਵੀ ਜਿੱਦਾਂ ਅੱਜ ਕੱਲ੍ਹ ਦੇਖ ਰਹੇ ਹੋ ਤੁਸੀਂ ਕਬੱਡੀ ਜਗਤ ਦੇ ਉੱਤੇ ਇੱਕ ਕਹਿਰ ਟੁੱਟਿਆ ਹੋਇਆ ਖਿਡਾਰੀਆਂ ਦੇ ਉੱਤੇ, ਜਿਹੜਾ ਬਹੁਤ ਸਾਰੇ ਖਿਡਾਰੀਆਂ ਦੀਆਂ ਮੌਤਾਂ ਦਿਨ ਬ ਦਿਨ ਵੱਧ ਰਹੀਆਂ ਨੇ। ਕੋਈ ਸਰੀਰਕ ਤੌਰ ਤੇ ਡੈਮੇਜ ਹੋ ਰਿਹਾ, ਕਿਸੇ ਦੀ ਮੌਤ ਹੋ ਰਹੀ ਆ। ਹੁਣੇ ਹੁਣੇ ਮੇਰਾ ਵੀਰ ਬਿੱਟੂ ਬਲਿਆਲ ਵਾਲਾ ਹੈ ਨਾ, ਤੇ ਉਹਨੂੰ ਗਰਾਊਂਡ 'ਚੋਂ ਚੱਕ ਕੇ ਲੈ ਕੇ ਆਏ ਨੇ। ਜਿੱਦਾਂ ਉਹਦੀ ਪਹਿਲਾਂ ਵੀ ਗੱਲ ਹੋਈ, ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਹੋ, ਚੱਲ ਰਹੀ ਹੈ ਉਹਨਾਂ ਦੀ, ਹੈ ਨਾ, ਵੀ ਹਰ ਨਵੇਂ ਦਿਨ ਇੱਕ ਨਵੀਂ ਮੌਤ ਕਬੱਡੀ ਖਿਡਾਰੀ ਦੀ ਸਾਡੇ ਸਾਹਮਣੇ ਆਉਂਦੀ ਆ। ਬਹੁਤ ਸਾਰੇ ਖਿਡਾਰੀ ਨੇ ਅਪਾਹਜ ਹੋਏ ਬੈਠੇ ਨੇ। ਕਿਤੇ ਨਾ ਕਿਤੇ ਸਾਡੇ ਜਿਹੜੇ ਕਬੱਡੀ ਦੇ ਚਹੇਤੇ ਨੇ, ਦੇਖਣ ਵਾਲੇ ਨੇ, ਉਹਨਾਂ ਨੂੰ ਕਿਤੇ ਜਾਂ ਜਿਹੜਾ ਇਹ ਜਗਤ ਹੈ ਸਾਡਾ ਸੰਸਾਰ ਹੈ, ਜਾਂ ਕੋਈ ਵੈਲਫੇਅਰ ਸੁਸਾਇਟੀਆਂ ਨੇ ਜਾਂ ਕਲੱਬ ਨੇ, ਐਂ ਕਿਤੇ ਨਾ ਕਿਤੇ ਐਂ ਲੱਗਦਾ ਵੀ ਜੇ ਕਿਤੇ ਆਪਾਂ ਥੋੜ੍ਹਾ ਜਿਹਾ ਆਹ ਕੰਮ ਪਹਿਲਾਂ ਕਰ ਲੈਂਦੇ ਵੀ ਅੱਜ ਸ਼ਾਇਦ ਇਹ ਦਿਨ ਸਾਨੂੰ ਨਾ ਦੇਖਣੇ ਪੈਂਦੇ। ਕੀ ਕਮੀਆਂ ਨੇ ਬਹੁਤ ਸਾਰੀਆਂ। ਐਦਾਂ ਦਾ ਇੱਕ ਮੇਰਾ ਵੀਰ ਹੈ ਬਿੱਟੂ। ਬਿੱਟੂ ਕਬੱਡੀ ਦਾ ਖਿਡਾਰੀ ਹੈ, ਲੋਕਡਾਊਨ ਤੋਂ ਲੈ ਕੇ ਕਬੱਡੀ ਤੋਂ ਪਿੱਛੇ ਹਟਿਆ ਬੈਠਾ ਹੈ। ਕੀ ਕਾਰਨ ਨੇ, ਕੀ ਇਹਦੀ ਸਪੋਰਟ ਨਹੀਂ ਹੋ ਰਹੀ, ਕੀ ਗੱਲਬਾਤ ਆ, ਕਿਉਂ ਇਹਦੀ ਕਬੱਡੀ ਰੁਕ ਗਈ, ਸਾਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਹਾਂ। ਮੇਰੇ ਨਾਲ ਨੇ ਬਾਈ ਬਿੱਟੂ ਕਮਾਲਪੁਰ। ਬਾਈ ਕੀ ਹਾਲ ਆ ਵੀਰੇ?
ਵਧੀਆ ਜੀ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ ਜੀ, ਜਿਹੜੇ ਐਡੀ ਦੂਰੋਂ ਆਏ ਹਨਾ, ਬਹੁਤ ਬਹੁਤ ਧੰਨਵਾਦ ਜੀ।
ਤੇ ਇਹ ਨੇ ਬਾਈ ਬਿੱਟੂ, ਆਪਾਂ ਇਹਨਾਂ ਨਾਲ ਗੱਲ ਕਰਾਂਗੇ ਵੀ ਤੁਹਾਡੀ ਬ੍ਰੇਕ ਕਿਉਂ ਲੱਗੀ, ਕਿੱਥੇ ਖੜ ਗਈ, ਕੀ ਕਮੀ ਰਹਿ ਗਈ, ਤੁਹਾਡੇ 'ਚ ਕਮੀ ਰਹਿ ਗਈ ਜਾਂ ਕਿਤੇ ਸਪੋਰਟ ਦੀ ਕਮੀ ਰਹਿ ਗਈ, ਵੀ ਤੁਹਾਡਾ ਬਣਦਾ ਸਤਿਕਾਰ ਜਾਂ ਤੁਹਾਡੀ ਸਪੋਰਟ ਨਹੀਂ ਹੋਈ, ਉਹਦੇ ਬਾਰੇ ਆਪਾਂ ਨਾਲ ਨਾਲ ਗੱਲਬਾਤ ਕਰਦੇ ਰਹਾਂਗੇ ਤੇ ਇਹਨਾਂ ਤੋਂ ਜਾਣਕਾਰੀ ਆਪਾਂ ਲੈਂਦੇ ਹਾਂ। ਦੇਖੋ ਤੁਸੀਂ ਆਹ ਦੇਖ ਰਹੇ ਹੋ, ਆਹ ਦਿਖਾਈ ਬਾਈ ਆਲੇ ਦੁਆਲੇ ਮੇਰੇ ਇਹ ਬੋਰੀਆਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇੱਧਰ ਪਿੰਡ ਦਿਖਾ ਦੇ ਬਾਈ, ਆ ਦੇਖੋ ਇੱਥੇ ਬਾਈ ਇਹ ਕੰਮ ਕਰ ਰਿਹਾ, ਜੌਬ ਕਰ ਰਿਹਾ ਇੱਕ ਸੈਲਰ ਦੇ ਵਿੱਚ, ਠੀਕ ਆ ਜੀ। ਤਾਂ ਚਲੋ ਆਪਾਂ ਸੈਲਰ ਬਾਰੇ ਨਹੀਂ ਆਪਾਂ ਕੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ, ਤੁਸੀਂ ਦੇਖ ਸਕਦੇ ਹੋ ਮੈਂ ਅੱਜ ਸੈਲਰ 'ਚ ਇਹਨੂੰ ਲੱਭਿਆ, ਇੱਥੋਂ ਪਤਾ ਕਰਕੇ ਵੀ ਬਾਈ ਹੈ ਕਿੱਥੇ ਆ ਨਾ। ਤੇ ਹਾਂ ਵੀਰੇ, ਤੁਹਾਡਾ ਕਬੱਡੀ ਜਗਤ ਦੇ ਵਿੱਚ ਜਦੋਂ ਤੁਸੀਂ ਖੇਡਦੇ ਰਹੇ ਹੋ, ਕਿੰਨੇ ਸਾਲ ਖੇਡੇ, ਕਦੋਂ ਤੁਹਾਡੀ ਸਟਾਰਟਿੰਗ ਹੁੰਦੀ ਹੈ, ਥੋੜ੍ਹੀ ਜਾਣਕਾਰੀ ਦਿਓ ਪਹਿਲਾਂ ਤਾਂ।
ਸਟਾਰਟਿੰਗ ਤਾਂ ਬਚਪਨ ਤੋਂ ਹੀ ਹੋਈ ਹੈ ਜੀ, ਮੰਨ ਲਓ, ਕਿਉਂਕਿ ਫਾਦਰ ਸਾਹਿਬ ਖੇਡਦੇ ਸੀ, ਉਹਨਾਂ ਦੀ ਕੋਚਿੰਗ ਆਈ ਰਹੀ ਹੈ, ਸਾਰਾ ਕੁਝ ਉਹਨਾਂ ਵੱਲੋਂ ਮਿਲਦਾ ਰਿਹਾ।
ਅੱਛਾ, ਤੁਹਾਡੇ ਜਿਹੜੇ ਉਸਤਾਦ ਨੇ
ਮੇਰੇ ਫਾਦਰ ਸਾਹਿਬ ਨੇ ਕਿਰਪਾਲ ਸਿੰਘ ਜੀ।
ਕਿਰਪਾਲ ਸਿੰਘ ਕਮਾਲਪੁਰ।
ਹਾਂਜੀ ਹਾਂਜੀ
ਅੱਛਾ, ਤੁਸੀਂ ਕਿਰਪਾਲ ਜੀ ਦੇ ਬੇਟੇ ਹੋ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ। ਦੇਖੋ ਐਡਾ ਤੁਸੀਂ ਕਿਰਪਾਲ ਸਿੰਘ ਨੂੰ ਵੀ ਜਾਣਦੇ ਹੋ, ਥੋੜ੍ਹੇ ਚਿਰ ਪਹਿਲਾਂ ਆਪਾਂ ਉਹਨੂੰ ਵੀ ਮਿਲ ਕੇ ਹਟਿਆਂਗੇ, ਉਹਨਾਂ ਦੀ ਵੀਡੀਓ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ। ਬਹੁਤ ਹੀ ਕਹਿ ਦਈਏ ਪਰਫੈਕਟ ਖਿਡਾਰੀ ਨੇ, ਆਪਣੇ ਸਮੇਂ ਦੇ ਇੱਕ ਸਟਾਰ ਖਿਡਾਰੀ ਰਹੇ ਨੇ ਉਹ, ਉਹਨਾਂ ਤੋਂ ਸਿੱਖਿਆ ਤੁਸੀਂ ਨੇ ਲਈ ਆ?
ਹਾਂਜੀ ਹਾਂਜੀ, ਬਚਪਨ ਤੋਂ ਉੱਥੇ ਹੀ ਖੇਡਦੇ ਆ ਰਹੇ ਜੀ ਅਤੇ ਬ੍ਰੇਕ ਹੁਣ ਲੋਕਡਾਊਨ ਤੋਂ ਬਾਅਦ ਹੋਈ ਹੈ, 2021 ਤੋਂ ਬਾਅਦ ਬੰਦ ਕਰਿਆ ਜੀ ਖੇਡਣਾ।
ਅੱਛਾ, ਟੋਟਲ ਕਿੰਨੇ ਸਾਲ ਤੁਸੀਂ ਖੇਡੀ ਹੈ ਕਬੱਡੀ?
ਟੋਟਲ ਤਾਂ ਦੇਖ ਲਓ ਜੀ, 2021 ਨੂੰ ਖਤਮ ਕਰਿਆ। ਪਹਿਲਾਂ ਜਦੋਂ ਜਦੋਂ ਸੁਰਤ ਸੰਭਾਲੀ ਉਦੋਂ ਦਾ।
ਅੱਛਾ, ਉਦੋਂ ਦੀ ਬਚਪਨ ਤੋਂ ਹੀ ਚੱਲ ਰਹੇ ਹੋ।
ਹਾਂ ਜੀ ਹਾਂ, ਵੇਟ 'ਚ ਚੱਲਦਾ ਰਿਹਾ ਪਹਿਲਾਂ 55 ਕਿਲੋ, 57 ਕਿਲੋ, 62 ਕਿਲੋ, 70, 75, ਓਪਨ 'ਚ ਵੀ ਕੌਡੀਆਂ ਪਾਈਆਂ ਨੇ ਜੀ।
ਅੱਛਾ, ਠੀਕ ਹੈ।
ਹਾਂ ਜੀ।
ਵੀ ਜਿਵੇਂ ਬਾਹਰ ਖਿਡਾਰੀ ਜਾਂਦੇ ਆ ਹਨਾ, ਆਪਾਂ ਤੁਸੀਂ ਦੇਖਦੇ ਆ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਦੀ ਹੈਲਪ ਵੀ ਵਧੀਆ ਹੁੰਦੀ ਆ ਕਿਤੇ ਨਾ ਕਿਤੇ।
ਹਾਂਜੀ।
ਤੁਸੀਂ ਕਿਹੜੇ ਕਿਹੜੇ ਦੇਸ਼ 'ਚ ਖੇਡ ਕੇ ਆਏ ਹੋ?
ਨਹੀਂ, ਮੈਂ ਵਰਕ ਪਰਮਿਟ 'ਤੇ ਗਿਆ ਸੀ ਸਾਈਪ੍ਰੈਸ, ਉੱਥੇ ਖੇਡ ਕੇ ਆਏ ਜੀ। ਉੱਥੇ ਬਹੁਤ ਮੈਚ ਖੇਡੇ ਨੇ ਉੱਥੇ। ਉੱਥੇ ਦਵਿੰਦਰ ਪੰਨੂ ਹੋਰੀ, ਰਮਨ ਜਲਾਲ ਹੋਰੀ, ਉਹਨਾਂ ਦੀ ਟੀਮ ਵੱਲੋਂ ਵੀ ਖੇਡਿਆ, ਵਿਸਾਖੀ ਟੀਮ ਵੱਲੋਂ ਵੀ ਖੇਡਿਆ। ਉੱਥੇ ਬਹੁਤ ਵਧੀਆ ਮੰਨ ਲਓ ਸਪੋਰਟ ਵੀ ਰਹੀ ਆ, ਪਰ ਜਦੋਂ ਲੋਕਡਾਊਨ 'ਚ ਇੱਥੇ ਆ ਗਏ ਜੀ, ਉਸ ਤੋਂ ਬਾਅਦ ਫਿਰ ਛੱਡਣੀ ਪੈ ਗਈ।
ਮਤਲਬ ਉਹਦੇ 'ਚ ਕੀ ਕਾਰਨ ਰਹਿ ਗਏ?
ਉਹ ਛੁੱਟੀ ਆਇਆ ਸੀ ਜੀ 35 ਦਿਨਾਂ ਦੀ ਅਤੇ 5-10 ਕੁ ਦਿਨਾਂ ਬਾਅਦ ਕਰੋਨਾ ਚੱਲ ਪਈ।
ਅੱਛਾ
ਪਤਾ ਤਾਂ ਹੈ ਨਹੀਂ ਸੀ ਵੀ ਕਰੋਨਾ ਚੱਲੂਗਾ ਜਾਂ ਕੁਛ ਵੀ ਆ। ਉਹਦੇ ਕਰਕੇ ਸਾਲ ਦਾ ਵੀਜ਼ਾ ਰਹਿੰਦਾ ਸੀ, ਉਹ ਵੀਜ਼ਾ ਇੱਥੇ ਐਕਸਪਾਇਰ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਦੁਬਾਰਾ ਜਾਇਆ ਨਹੀਂ ਗਿਆ, ਦੁਬਾਰਾ ਫਿਰ ਦੁਬਾਰੇ ਪੈਸੇ ਲਾਉਣੇ ਪੈਂਦੇ ਸੀ ਸਾਰੇ।
ਅੱਛਾ, ਹੁਣ ਇੱਕ ਗੱਲ ਕਰੀਏ ਥੋੜੀ ਜੀ ਵੀ ਹੁਣ ਇਹ 'ਚ ਤੁਸੀਂ ਕਰੋਨਾ ਨੂੰ ਦੋਸ਼ੀ ਸਮਝਦੇ ਹੋ ਜਾਂ ਕਿਸਮਤ ਨੂੰ?
ਹਾਂ ਜੀ ਹਾਂ। ਹੁਣ ਕਿਸਮਤ ਹੀ ਲਾ ਲਓ ਜੀ, ਹੈ ਨਾ, ਮਾੜੀ ਤਾਂ ਕਿਸਮਤ ਹੈ ਜਿਹੜੀ ਨੇ ਸਾਥ ਨਹੀਂ ਦਿੱਤਾ, ਇਹੀ ਕਹਿ ਸਕਦੇ ਹਾਂ। ਜੇ ਪਹਿ ਪਤਾ ਹੁੰਦਾ ਤਾਂ ਫਿਰ ਆਪਾਂ ਛੁੱਟੀ ਵੀ ਨਾ ਆਉਂਦੇ, ਫਿਰ ਤਾਂ ਉੱਥੇ ਹੀ ਚੱਲੀ ਜਾਂਦਾ ਜੀ ਵਧੀਆ।
ਅੱਛਾ, ਇਹਦਾ ਮਤਲਬ ਤੁਸੀਂ ਕਮਜ਼ੋਰ ਹੋ?
ਹਾਂਜੀ ਹਾਂ। ਨਾ, ਕਮਜ਼ੋਰ ਤਾਂ ਕਾਹਨੂੰ, ਮੈਂ ਤਾਂ ਤੁਹਾਨੂੰ ਹੁਣ ਵੀ ਦੱਸਿਆ ਵੀ ਜੇ ਹੁਣ ਵੀ ਕੋਈ ਸਪੋਰਟ ਦਾ ਚੱਕਰ ਹੈ ਨਾ ਜੀ, ਜੇ ਕੋਈ ਸਪੋਰਟ ਕਰਦਾ ਆਪਣੀ ਤਾਂ ਆਪਾਂ ਹੁਣ ਵੀ ਖੇਡਣ ਨੂੰ ਤਿਆਰ ਆ, ਨਹੀਂ ਕੁਛ।
ਉਹ ਮੈਂ ਤੁਹਾਨੂੰ ਤਾਂ ਕਹਿ ਰਿਹਾ ਵੀ ਆਪਾਂ ਆਮ ਤੁਸੀਂ ਦੇਖਦੇ ਹੋਵੋਗੇ ਵੀ ਕਹਿੰਦੇ ਜਿਹੜਾ ਕਿਸਮਤ ਸ਼ਬਦ ਹੈ ਇਹ ਕਮਜ਼ੋਰਾਂ ਦੀ ਡਿਕਸ਼ਨਰੀ ਦਾ, ਤੁਹਾਡੀ ਡਿਕਸ਼ਨਰੀ 'ਚ ਕਿਵੇਂ ਆ ਗਿਆ ਫਿਰ ਇਹ?
ਇਹ ਪਤਾ ਕੀ ਹੈ ਜੀ, ਜਦੋਂ ਫਿਰ ਦੋਸ਼ ਤਾਂ ਦੇ ਕਿਸੇ ਚੀਜ਼ ਨੂੰ ਤਾਂ ਦੇਣਾ ਪਊ। ਹੁਣ ਜੋ ਕਰੋਨਾ ਨੂੰ ਤਾਂ ਮਾੜਾ ਕਹਿ ਨਹੀਂ ਸਕਦੇ, ਕਰੋਨਾ ਨੇ ਤਾਂ ਬਹੁਤ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰਤੀਆਂ ਉਸ ਟਾਈਮ 'ਤੇ।
ਅੱਛਾ, ਨਾਲੇ ਕਹਿੰਦੇ ਮਾੜਾ ਨਹੀਂ ਕਹਿ ਸਕਦੇ।
ਜਿਹੜਾ ਨੇ ਕਿਸੇ ਦੇ ਨਹੀਂ ਸਮਝੇ ਨਹੀਂ ਵੀ ਉਹ ਤਾਂ ਹੋਏ ਮਾੜਾ ਗਿਆ, ਜਿਹੜਾ ਨੇ ਬਹੁਤ ਡੈੱਡ ਬੋਡੀਆਂ ਹੋ ਗਈਆਂ ਉਦੋਂ, ਬਹੁਤ ਕੁਛ ਹੋਇਆ ਤੁਹਾਡੇ ਸਾਹਮਣੇ ਹੈ ਨਾ, ਸਹੀ ਬੰਦਿਆਂ ਨੂੰ ਵੀ ਮਾਰਿਆ ਗਿਆ ਉਸ ਟਾਈਮ 'ਤੇ।
ਬਿਲਕੁਲ
ਉਹਨੂੰ ਤਾਂ ਆਪਾਂ ਚਲੋ ਪਤਾ ਹੀ ਆ, ਉਹ ਤਾਂ ਸਾਰਿਆਂ ਵਾਸਤੇ ਹੀ ਪਤਾ ਵੀ ਆਪਣਾ ਤਾਂ ਐਂ ਲਾ ਲਓ ਵੀ ਕਿਸਮਤ ਨੇ ਗੇੜਾ ਖਾਧਾ ਇੱਕ, ਜੇ ਆਪਾਂ ਸੋਚੀਏ।
ਕਹਿ ਰਹੇ ਵੀ ਜਾਣੀ ਕਿ ਹੁਣ ਆਪਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਤੁਹਾਡੀਆਂ ਜੜ੍ਹਾਂ 'ਚ ਵੀ ਕਰੋਨਾ ਹੀ ਬੈਠਿਆ ਨਾ, ਮੈਨੂੰ ਮਾਫ ਕਰਿਓ ਮੇਰੀ ਭਾਸ਼ਾ ਰਫਾ ਥੋੜੀ ਜਿਹੀ ਹੈ ਨਾ।
ਹਾਂ ਜੀ ਹਾਂ, ਬੈਠਾ ਤਾਂ ਕਰੋਨਾ। ਨਾ ਨਾ, ਠੀਕ ਹੈ ਜੀ, ਹਾਂ, ਜੜ੍ਹਾਂ 'ਚ ਤਾਂ ਉਹੀ ਬੈਠਿਆ।
ਬਿਲਕੁਲ।
ਬਸ ਐਂ ਆਪਾਂ ਇਹ ਚੀਜ਼ ਕਹਿ ਦਿੰਦੇ ਹੁਣ ਵੀ ਆਪਣੀ ਕਿਸਮਤ ਗੇੜਾ ਖਾ ਗਈ, ਆਪਾਂ ਉਹ ਚੀਜ਼ ਜਿਵੇਂ ਆਪਾਂ ਸਾਰੇ ਕਹਿੰਦੇ ਹਾਂ ਪੰਜਾਬੀ 'ਚ।
ਹਾਂ, ਕਰੋਨਾ ਤੋਂ ਬਾਅਦ ਫਿਰ ਤੁਸੀਂ ਕਿਤੇ ਪਹੁੰਚ ਕੀਤੀ ਕਿਸੇ ਅਕੈਡਮੀ ਦੇ ਕੋਲ ਜਾਂ ਕਿਸੇ ਕਲੱਬ ਦੇ ਕੋਲ ਵੀ ਤੁਹਾਨੂੰ ਇਧਰ ਨੂੰ ਫੇਰ ਚਲਾਇਆ ਜਾਵੇ?
ਹਾਂ। ਫਿਰ ਐਂ ਸੀ ਨਾ ਜੀ, ਫਾਦਰ ਸਾਹਿਬ ਮੰਨ ਲਓ ਬਿਮਾਰ ਹੋ ਗਏ ਸੀਗੇ, ਫਿਰ ਕੰਮ ਕਾਰ ਆਪ ਦੇਖਣਾ ਪੈਂਦਾ ਜੀ, ਘਰ ਦੀ ਕਬੀਲਦਾਰੀ ਤੁਹਾਨੂੰ ਪਤਾ।
ਹੂੰ
ਤਾਂ ਕਰਕੇ ਸਰ ਫਿਰ ਕੰਮ ਜੇ ਮੈਂ ਵੀ ਨਾ ਕੰਮ ਕਰਦਾ, ਖੇਡਣ ਵਾਸਤੇ ਤੁਹਾਨੂੰ ਪਤਾ ਸਪੋਰਟ ਚਾਹੀਦਾ, ਖੁਰਾਕ ਚਾਹੀਦੀ। ਫਿਰ ਜੇ ਘਰੋਂ ਖੁਰਾਕ ਖਾਵਾਂਗੇ ਤਾਂ ਉੱਧਰ ਘਰੇ ਕਿੱਥੇ ਦਾ ਘਰੇ ਕਮਾ ਕੇ ਦੇਣੇ ਨੇ ਆਪਾਂ ਨੇ, ਕਿੱਥੇ ਆਪਾਂ ਘਰੋਂ ਖਾ ਰਹੇ ਹਾਂ, ਫਿਰ ਐਂ ਸਰਕਲ ਬਣਦਾ ਨਹੀਂ ਸੀ।
ਹੂੰ ਫਿਰ ਕਿੰਨਾ ਚਿਰ ਘਰੋਂ ਖਾਧਾ?
ਘਰੋਂ ਤਾਂ ਜਿੰਨਾ ਟਾਈਮ ਤੁਹਾਨੂੰ ਦੱਸਿਆ ਵੀ ਖੇਡਿਆ, ਉਹਨਾਂ ਟਾਈਮ ਘਰੋਂ ਹੀ ਖਾਧਾ। ਹੋਰ ਕਿਸੇ ਨੇ ਆਪਾਂ ਨੂੰ ਕੋਈ ਸਪੋਰਟ ਨਹੀਂ ਕਰੀ, ਕਿਸੇ ਨੇ ਕੋਈ ਐ ਨਹੀਂ ਵੀ ਕਦੇ ਕੁਛ ਦੇਤਾ।
ਹੂੰ
ਬਠਿੰਡੇ ਗਿਆ ਸੀ ਮੈਂ ਮਦਨ ਲਾਲ ਦਲਵਿੰਡੀ ਜੀ ਕੋਲ, ਉੱਥੇ ਕੈਂਪ ਲਾ ਕੇ ਆਇਆ।
ਹੂੰ
ਉਹਨਾਂ ਨੇ ਉੱਥੇ ਮੈਨੂੰ ਇਹ ਚੀਜ਼ ਨੂੰ, ਗੇਮ ਨੂੰ ਦੇਖ ਕੇ ਸਪੈਸ਼ਲ ਘਿਓ ਦਾ ਪੀਪਾ ਅੱਡ ਦੇਤਾ ਸੀ ਵੀ ਤੈਂ ਖਾਣਾ ਇਹ ਇਕੱਲੇ ਨੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਬਠਿੰਡੇ DAV ਵਿੱਚ। ਹਾਂਜੀ ਹਾਂ, ਅਤੇ ਉਦੋਂ ਤਾਂ ਘਰਦਿਆਂ ਦੀ ਸਪੋਰਟ ਰਹੀ ਆ ਵੀ ਕੈਂਪ 'ਚ ਵੀ ਭੇਜਿਆ ਜਿੱਥੇ ਕਹਿੰਦੇ ਸੀ, ਸਾਰਾ ਕੁਛ ਕੀਤਾ। ਬਸ ਜਦੋਂ ਉਦੋਂ ਬਾਅਦ ਤੁਹਾਨੂੰ ਦੱਸਿਆ ਵੀ ਕਬੀਲਦਾਰੀ ਐਂ ਹੋ ਗਿਆ ਵੀ ਆਪਣਾ ਹੁਣ ਘਰ ਚਲਾਉਣਾ ਪਊਗਾ ਹੈ ਨਾ, ਵੀ ਖੇਡ ਨਹੀਂ ਸਕਦੇ, ਉੱਥੋਂ ਫਿਰ ਛੱਡਣਾ ਪੈ ਗਿਆ ਜੀ।
ਹੂੰ ਹੁਣ ਏਜ ਕਿੰਨੀ ਹੋ ਗਈ ਤੁਹਾਡੀ?
ਏਜ 32 ਸਾਲ ਜੀ।
32 ਸਾਲ ਹੋ ਗਈ। ਤੇ ਹੁਣ ਤੁਹਾਡੇ ਅੰਦਰ ਦੁੱਖ ਜਿਹਾ ਰਹਿੰਦਾ ਵੀ ਯਾਰ ਵੀ ਜੇ ਆਪਾਂ ਨੂੰ ਕਿਤੇ ਨਾ ਕਿਤੇ ਟਾਈਮ ਮਿਲ ਜੇ?
ਮੈਂ ਤੁਹਾਨੂੰ ਕਹਿਣਾ ਜੀ, ਮੈਂ ਡੇਲੀ ਹੁਣ ਵੀ ਮੈਚ ਦੇਖਦਾ, ਇਕੱਲੇ ਇਕੱਲੇ ਪਲੇਅਰ ਬਾਰੇ ਪਤਾ ਚੱਲ ਰਿਹਾ ਵੀ ਕੌਣ ਕਿਵੇਂ ਚੱਲ ਰਿਹਾ, ਕੌਣ ਪੀਕ ਤੇ ਆ, ਕੌਣ ਕਿਵੇਂ ਹੈ ਨਾ, ਕੌਣ ਡਾਊਨ ਹੋ ਰਿਹਾ, ਕਿਸੇ ਦੇ ਸੱਟ ਲੱਗੀ ਜਾਂ ਵੀ ਕਿਵੇਂ ਕਿਹਦੀ ਗਲਤੀ ਕਰਕੇ ਲੱਗੀ, ਕੀ ਹੋਇਆ, ਸਾਰੀਆਂ ਚੀਜ਼ਾਂ ਨੋਟ 'ਚ ਨੇ। ਡੇਲੀ ਮੈਚ ਦੇਖਦਾ ਜਿਹੜੇ ਹੋ ਰਹੇ ਨੇ।
ਅੱਛਾ,
ਹਾਂ, ਖੇਡਣ ਨੂੰ ਤਾਂ ਤੁਹਾਨੂੰ ਪਤਾ ਵੀ ਚਲਾਉਣੇ ਦਾ ਨਹੀਂ ਭੁੱਲੇ, ਚਲਾਉਣੇ ਦਾ ਨਹੀਂ ਭੁੱਲੇ ਜੀ, ਉਹਦਾ ਕਹਿਣਾ ਹਾਂ ਖੂਨ 'ਚ।
ਅੰਦਰੋਂ ਤਾਂ ਲੂਰੀਆਂ ਉੱਠਦੀਆਂ। ਹਾਏ ਹਾਏ, ਕਹਿੰਦਾ ਹਥਿਆਰ ਰੱਖੇ ਨੇ, ਹਨਾ?
ਹਾਂਜੀ ਹਾਂ, ਹਾਂਜੀ ਹਾਂ, ਮਜਬੂਰੀ ਬਣ ਗਈ, ਮਜਬੂਰੀ ਬਣ।
ਇਹ ਤਾਂ ਤੁਹਾਡੀ ਮਜਬੂਰੀ ਬਣ ਗਈ ਫਿਰ ਹਥਿਆਰ ਰੱਖਣਾ, ਹਨਾ? ਜੇ ਹੁਣ ਕਦੇ ਮੌਕਾ ਮਿਲੇ ਜ਼ਿੰਦਗੀ 'ਚ?
ਤੁਹਾਨੂੰ ਹੁਣ ਵੀ ਦੱਸ ਰਿਹਾ ਵੀ ਸਪੋਰਟ ਕਰੇ ਜੇ ਕੋਈ ਬੰਦਾ ਇਹ ਕਹੇ ਹੈ ਨਾ ਵੀ ਮੈਂ ਤੇਰੀ ਸਪੋਰਟ ਕਰਦਾ, ਵੀ ਜਿਵੇਂ ਮੰਨ ਲਓ ਹੈ ਨਾ ਮੈਨੂੰ ਖੁਰਾਕ ਮਿਲੇ, ਸਾਰਾ ਕੁਛ ਮਿਲੇ, ਖੇਡਣ ਨੂੰ ਤਾਂ ਮੈਂ ਹੁਣ ਵੀ ਖੇਡਣ ਨੂੰ ਕੋਈ ਐਡੀ ਗੱਲ ਨਹੀਂ ਹੈ, ਐਡੀ ਗੱਲ ਨਹੀਂ ਹੈਗੀ।
ਅੱਛਾ, ਹੁਣ ਵੀ ਕੋਈ ਦਿੱਕਤ ਨਹੀਂ। ਫਿਰ ਪ੍ਰੈਕਟਿਸ ਵਗੈਰਾ?
ਪ੍ਰੈਕਟਿਸ ਹੁਣ ਛੱਡੀ ਹੋਈ ਸੀ, ਫਿਰ ਤਾਂ ਕਰਾਂਗੇ ਜਦੋਂ ਕੋਈ ਹੈ ਨਾ ਬਾਂਹ ਫੜੂਗਾ ਕੋਈ, ਫਿਰ ਤਾਂ ਸਾਰਾ ਕੁਛ।
ਹਾਂ, ਮੰਨ ਲਓ ਜੇ ਹੁਣ ਤੁਸੀਂ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜੇ ਕੋਈ ਤੁਹਾਡੀ ਕਦਰ ਕਰੇ, ਕੋਈ ਕਦਰਦਾਨ ਆ ਜੇ ਕਬੱਡੀ ਦਾ, ਹਨਾ?
ਜੇ ਕੋਈ ਆਪਣਾ ਮੁੱਲ ਪਾਊਗਾ ਆਪਾਂ ਉਹਦਾ ਵੀ ਨਹੀਂ ਮੁੱਲ ਮੋੜਦੇ। ਹਾਂਜੀ ਹਾਂ, ਹਾਂਜੀ ਹਾਂ, ਉਹਦਾ ਆਪਾਂ ਵੀ ਨਹੀਂ ਗੁਣ ਭੁੱਲਦੇ, ਉਹਨੂੰ ਵੀ ਕਰਕੇ ਦਿਖਾਵਾਂਗੇ ਆਪਾਂ ਅਗਲੇ ਨੂੰ।
ਠੀਕ ਹੈ, ਤਾਂ ਮੰਨ ਲਓ ਤੁਸੀਂ ਫਿਰ ਉਸੇ ਤਰ੍ਹਾਂ ਹੀ ਕਬੱਡੀ ਖੇਡ ਲਓਗੇ?
ਹਾਂਜੀ ਹਾਂ, ਹਾਂਜੀ ਹਾਂ, ਖੇਡਣ ਨੂੰ ਤੁਹਾਨੂੰ ਦੱਸਿਆ,
ਹਾਂ, ਜਿਵੇਂ ਤੁਸੀਂ ਵੀ ਮਤਲਬ ਜੰਪ ਬਹੁਤ ਵੱਡਾ ਮਾਰਦੇ ਸੀ,
ਜਿਹੜਾ ਜੰਪ ਉਹ ਫੋਟੋ 'ਤੇ ਵੱਜਿਆ ਹੋਇਆ, ਉਹ ਹੁਣ ਇੱਥੇ ਖੜ੍ਹੇ ਖੜ੍ਹੇ ਵੀ ਮਾਰ ਕੇ ਦਿਖਾ ਦੂੰ ਬੇਣਾ, ਦਿਖਾ ਦੂੰਗਾ ਜੀ, ਦਿਖਾ ਦੂੰਗਾ।
ਜੇ ਹੁਣ ਸਾਨੂੰ ਲਾਈਵ 'ਚ ਦਿਖਾ ਦੋਗੇ ਜੰਪ ਮਾਰ ਕੇ? ਮਾਰ ਕੇ ਦਿਖਾਓਗੇ ਤੁਸੀਂ ਜੰਪ ਹੁਣ ਮਾਰ ਦੋਗੇ?
ਹਾਂਜੀ ਹਾਂ, ਹਾਂਜੀ ਹਾਂ, ਕੋਈ ਦਿੱਕਤ ਨਹੀਂ।
ਠੀਕ। ਜਦੋਂ ਮੈਚ ਦੇਖਦੇ ਹੋ ਕਿਵੇਂ ਲੱਗਦਾ ਹੁੰਦਾ?
ਉੱਥੇ ਇਹੀ ਚੀਜ਼ ਹੁੰਦੀ ਹੈ ਵੀ ਜਿਵੇਂ ਮੰਨ ਲਓ ਕੋਈ ਰੇਡਰ ਹੈ ਜਾਂ ਕੋਈ ਜਾਫੀ ਹੈ, ਵੀ ਜਿਹੜਾ ਮੰਨ ਲਓ ਆਪਾਂ ਨੂੰ ਪਤਾ ਲੱਗ ਰਿਹਾ ਵੀ ਹਾਂ ਇਹ ਬੈਸਟ ਬਣਨਾ ਚਾਹੀਦਾ ਸੀ ਹੈ ਨਾ, ਵੀ ਜਿਹੜਾ ਮੰਨ ਲਓ ਬੈਸਟ ਨਿਕਲਦਾ ਨਿਕਲਦਾ ਮਗਰੋਂ ਜੱਫੇ ਪੈ ਜਾਂਦੇ ਨੇ, ਉਹ ਥੋੜ੍ਹੀਆਂ ਗਲਤੀਆਂ ਹੋ ਜਾਂਦੀਆਂ ਨੇ। ਉੱਥੇ ਇਹ ਚੀਜ਼ ਹੁੰਦੀ ਆ ਵੀ ਜੇ ਆਪਾਂ ਆਹ ਚੀਜ਼ 'ਤੇ ਆਪਾਂ ਹੁੰਦੇ ਆਪਾਂ ਦਿਮਾਗ ਲਾ ਸਕਦੇ ਸੀ ਇੱਥੇ।
ਅੱਛਾ, ਉਦੋਂ ਲੱਗਦਾ ਹੁੰਦਾ ਵੀ ਉਹਦੀ ਜਗ੍ਹਾ ਤੇ ਮੈਂ ਹੁੰਦਾ?
ਹਾਂ ਜੀ ਹਾਂ, ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਜੋ ਹੁਣ ਵਿੱਚ ਬਹੁਤ ਖਿਡਾਰੀ ਨੇ, ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਵੀ ਬਥੇਰੇ ਪੀਕ 'ਤੇ ਚੱਲ ਰਹੇ ਨੇ, ਉੱਥੇ ਵੀ ਆਪਦੇ ਆਪ ਨੂੰ ਐਂ ਹੁੰਦਾ ਵੀ ਯਾਰ ਚਲੋ ਜੱਫੇ ਸਾਰਿਆਂ ਨੂੰ ਪੈਂਦੇ ਨੇ, ਆਪਾਂ ਇਹ ਨਹੀਂ ਕਹਿੰਦੇ ਹਨਾ ਜੱਫੇ ਵੱਡੇ ਵੱਡੇ ਰੇਡਰਾਂ ਨੂੰ ਪੈ ਗਏ ਵੀ, ਪਰ ਉੱਥੇ ਐਂ ਹੁੰਦਾ ਵੀ ਯਾਰ ਇੰਨਾ ਨਹੀਂ ਹੁੰਦਾ ਸੀ।
ਹਾਂ। ਹੂੰ।
ਜਿਵੇਂ ਕਈ ਰੇਡਰਾਂ ਨੂੰ ਨਾ ਕਈ ਜਾਫੀ ਬੰਦੇ ਕਰ ਦਿੰਦੇ ਨੇ, ਮੰਨ ਲਓ ਕੌਡੀ ਪਾਉਣੇ ਨਹੀਂ ਜਾਂਦਾ, ਫਿਰ ਉਹ ਉੱਥੇ ਇਹ ਹੁੰਦਾ ਵੀ ਯਾਰ ਇਹ ਤਾਂ ਬਹੁਤ ਗਲਤ ਗੱਲ ਆ।
ਇੱਕ ਨਾ ਜਿਵੇਂ ਤੁਹਾਡੇ ਫਾਦਰ ਸਾਹਿਬ ਦੇ ਟਾਈਮ ਤੇ ਵੱਡੇ ਨਾਮ ਨਹੀਂ ਹੁੰਦੇ ਸੀਗੇ, ਕੋਈ ਬਹੁਤਾ ਕਬੱਡੀ ਦੇ ਉੱਤੇ ਇੰਨਾ ਜ਼ੋਰ ਨਹੀਂ ਸੀਗਾ।
ਹਾਂਜੀ ਹਾਂਜੀ ਹਾਂਜੀ
ਜਿਹੜੇ ਤੁਹਾਡਾ ਵਾਲਾ ਟਾਈਮ ਸੀਗਾ ਨਾ, ਤੁਹਾਡਾ ਬਹੁਤਾ ਸਮਾਂ ਨਹੀਂ ਹੋਇਆ, 4 ਕੁ ਸਾਲ ਤੁਹਾਡੀ ਗੈਪ ਨੇ, ਹਨਾ?
ਹਾਂਜੀ ਹਾਂਜੀ ਹਾਂ, ਹਾਂਜੀ
4 ਸਾਲ ਮੰਨ ਕੇ ਚੱਲਦੇ ਵੀ 4 ਸਾਲਾਂ ਦਾ ਗੈਪ ਆ, ਪਰ ਉਹ ਟਾਈਮ ਦੇ ਉੱਤੇ ਤਾਂ ਪੂਰੀ ਕਬੱਡੀ ਜ਼ੋਰਾਂ ਤੇ ਸੀ।
ਹਾਂਜੀ, ਕਿ ਉਦੋਂ ਫਿਰ ਮੈਂ ਓਪਨ 'ਚ ਨਹੀਂ ਸੀ ਖੇਡਦਾ ਸੀ, ਮੰਨ ਲਓ 70 ਤੱਕ ਖੇਡਦਾ ਸੀ ਜੀ।
ਓਕੇ, ਅੱਛਾ, ਓਪਨ 'ਚ ਗਏ ਨਹੀਂ।
ਹਾਂ, ਓਪਨ 'ਚ ਇੱਕ ਦੋ ਮੈਚ ਖੇਡੇ ਨੇ, ਜਿਵੇਂ ਦੜਬੇ ਵਾਲੇ ਕਈ ਵਾਰ ਖੇਡਣ ਜਾਂਦੇ ਹੁੰਦੇ ਸੀ ਅਤੇ ਉਹ ਕਹਿੰਦੇ ਸਾਡੇ 'ਚ ਪਾ ਦੇ ਕੌਡੀਆਂ, ਜਿਹੜੇ ਅਕੈਡਮੀ ਵਾਲੇ ਮੁੰਡੇ ਸੀ ਤਾਂ ਉਹਨਾਂ 'ਚ ਪਾ ਦਿੰਦਾ ਹੁੰਦਾ ਸੀ, ਪਰ ਉਹ ਮੰਨ ਲਓ 70, 75, 65, 62 ਇੱਥੇ ਤੱਕ ਖੇਡੇ ਜੀ।
ਹਾਂ,
ਪਹਿਲਾਂ ਸਟਾਰਟਿੰਗ ਤੋਂ ਵੇਟ ਤੋਂ ਹੀ ਚੱਲਦਾ ਆਇਆ ਜੀ, ਬਸ 75 ਕਿਤੇ ਜਾ ਕੇ ਐਂ ਲਾ ਲਓ ਵੀ 65 70 'ਤੇ ਜਾ ਕੇ ਉਹ ਕੰਮ ਹੋ ਗਿਆ।
ਉਦੋਂ ਬ੍ਰੇਕ ਹੋ ਗਿਆ।
ਹਾਂ ਜੀ ਹਾਂ, ਹੁਣ ਉੱਥੇ ਬਾਹਰ ਸੀ, ਉੱਥੇ ਓਪਨ ਹੀ ਖੇਡਿਆ ਜਿੰਨਾ ਟਾਈਮ ਖੇਡਿਆ ਜੀ।
ਇਹਦਾ ਪਛਤਾਵਾ ਵੀ ਹੁੰਦਾ ਯਾਰ।
ਹੁੰਦਾ ਹੀ ਹੈ ਜੀ, ਹੁਣ ਕੀ ਕਰੀਏ, ਤੁਹਾਨੂੰ ਪਤਾ ਜਿਹੜਾ ਕੋਈ ਸੁਪਨਾ ਹੁੰਦਾ ਬੰਦੇ ਦਾ। ਹੁਣ ਪਹਿਲਾਂ ਫਾਦਰ ਸਾਹਿਬ ਦਾ ਸੁਪਨਾ ਸੀ, ਉਦੋਂ ਬਾਅਦ ਮੈਨੂੰ ਤਾਂ ਇਹ ਚੀਜ਼ ਦਾ ਹੈਗੇ ਇਹੀ ਸੀ ਵੀ ਆਪਾਂ ਵੀ ਕੋਈ ਸਟਾਰ ਬਣਨਾ ਕਬੱਡੀ ਦਾ ਇੱਕ ਦਿਨ।
ਹੂੰ। ਤੁਹਾਡਾ ਕੀ ਸੁਪਨਾ ਸੀਗਾ? ਅੱਛਾ, ਹੁਣ ਤੁਹਾਡੇ ਦਿਲ 'ਚ ਰਹਿ ਗਿਆ ਵੀ ਜੇ ਪ੍ਰਮਾਤਮਾ ਕਿਰਪਾ ਕਰੇ।
ਹਾਂ
ਦੇਖੋ ਵੀ ਕੋਈ ਗੱਲ ਨਹੀਂ, ਹੌਸਲਾ ਰੱਖ, ਪ੍ਰਮਾਤਮਾ ਮਿਹਰ ਕਰਦਾ ਹੁੰਦਾ। ਤੇ ਠੀਕ ਹੈ, ਇਮੋਸ਼ਨਲ ਹੋਣਾ ਜਾਇਜ਼ ਆ ਤੇਰਾ, ਠੀਕ ਹੈ ਨਾ? ਅਸੀਂ ਚਾਹੁੰਦੇ ਹਾਂ ਭਰਾਵਾ ਵੀ ਬਾਈ ਦੇਖੋ, ਬਾਈ ਇਮੋਸ਼ਨਲ ਹੋ ਗਿਆ, ਮਾਫੀ ਚਾਹੁੰਦੇ ਆ ਬਾਈ। ਇੱਕ ਦਰਦ ਹੈ ਬੰਦੇ ਦੇ ਅੰਦਰ ਬਾਈ, ਜੇ ਸਪੋਰਟ ਹੋਵੇ। ਇਹਦਾ ਅੱਜ ਵੀ ਜੀ ਕਰਦਾ ਵੀ ਅੱਜ ਵੀ ਕਹਿੰਦਾ ਬਾਈ, ਮੈਂ ਕਹਿੰਦਾ ਆ ਤੁਸੀਂ ਵੀਡੀਓ 'ਚ ਦੇਖਿਓਗੇ ਬਾਈ ਨੇ ਜੰਪ ਮਾਰ ਕੇ ਦਿਖਾਇਆ ਜਿਹੜਾ। ਮੈਂ ਇਹਨਾਂ ਦੀ ਪਹਿਲਾਂ ਵੀਡੀਓ ਦੇਖੀ ਸੀ ਸਾਈਪਰਸ ਦੇ ਵਿੱਚ, ਇਹਦਾ ਜਿਹੜਾ ਮੈਚ ਹੋਇਆ ਸੀ, ਜਿਹੜਾ ਕਬੱਡੀ ਦੀ ਟੀਮ ਦੇ ਵਿੱਚ ਖੇਡਿਆ, ਬਹੁਤ ਸੋਹਣੀ ਕਬੱਡੀ ਆ ਬਾਈ ਦੀ, ਹਨਾ, ਰੇਡਰ ਵਧੀਆ ਤੇ ਜੱਫੇ ਵੀ ਲਾਉਂਦਾ ਨਾਲ ਨਾਲ, ਹਨਾ। ਇਹਨਾਂ ਦੇ ਫਾਦਰ ਸਾਹਿਬ ਦੇ ਵਿੱਚ ਵੀ ਇਹ ਕੁਆਲਿਟੀ ਸੀਗੀ, ਦੋਨੇ ਤਰਫੋਂ ਸੀਗਾ, ਉਹ ਦੋਨੇ ਤਰਫੋਂ ਖੇਡਦਾ ਸੀਗਾ, ਜਾਫੀ ਵਾਲੇ ਤਰਫੋਂ ਵੀ ਤੇ ਰੇਡਰ ਵਾਲੇ ਤਰਫੋਂ ਵੀ। ਤੇ ਦੁੱਖ ਤਾਂ ਦੇਖੋ ਤੁਹਾਡਾ ਜਾਇਜ਼ ਆ, ਹਨਾ, ਇਮੋਸ਼ਨਲ ਹੋਣਾ ਜਾਇਜ਼ ਆ। ਤੋ ਮੈਂ ਹੁਣ ਵਿੱਚੋਂ ਬੇਨਤੀ ਕਰੂੰਗਾ ਬਾਈ ਨੂੰ, ਜੇ ਕੋਈ ਵੀ ਮੇਰਾ ਵੀਰ ਇਹਦੀ ਬਾਂਹ ਫੜਨ ਵਾਲਾ ਹੈਗਾ ਕਬੱਡੀ ਜਗਤ ਦੇ ਵਿੱਚ, ਅਸੀਂ ਬਹੁਤ ਅੱਜ ਕੱਲ੍ਹ ਇਨਾਮਾਂ ਦੇ, ਹੁਣ ਬਾਈ ਨਾਲ ਹੀ ਗੱਲ ਕਰ ਲੈਣਾ ਬਾਈ, ਇੰਨੇ ਇੰਨੇ ਇਨਾਮ ਦਿੱਤੇ ਜਾਂਦੇ ਨੇ, ਇੱਕ ਇੱਕ ਬੰਦੇ ਦਾ 10-10 ਵਾਰੀ ਸਨਮਾਨ ਹੁੰਦਾ ਹੈ, ਹਨਾ।
ਹਾਂਜੀ ਹਾਂ, ਹੁਣ ਤਾਂ ਭਰੇ ਹੋਏ ਨੂੰ ਭਰ ਰਹੇ ਨੇ ਜੀ, ਹੁਣ ਤਾਂ ਜਿਹੜਾ ਭਰ ਗਿਆ ਉਹਨੂੰ ਤਾਂ ਭਰੇ ਰਹੇ ਨੇ।
ਹਾਂ ਹਾਂਜੀ,
ਹੁਣ ਜਿਹੜੇ ਹਾਲੇ ਵੀ ਹੁਣ ਜਿਹੜੇ ਨਵੇਂ ਪਲੇਅਰ ਨੇ ਉਹ ਕਾਹਤੋਂ ਨਹੀਂ ਉੱਠ ਰਹੇ? ਉਹ ਤਾਂ ਹੀ ਨਹੀਂ ਉੱਠ ਰਹੇ, ਜਿਹੜਾ ਨਾਂ ਚੱਲ ਰਿਹਾ ਬਸ ਉਹਨਾਂ ਨੂੰ ਚੱਲ ਰਿਹਾ। ਹਰੇਕ ਮੈਚਾਂ 'ਤੇ ਉਹਨਾਂ ਨੂੰ ਬੁਲਾਇਆ ਜਾਂਦਾ, ਉਹਨਾਂ ਨੂੰ ਸਨਮਾਨ ਕੀਤਾ ਜਾਂਦਾ। ਜੇ ਮਾੜੇ ਖਿਡਾਰੀ ਨੇ, ਚਲੋ ਜਿਹੜੇ ਖੇਡ ਵੀ ਰਹੇ ਨੇ, ਚਲੋ ਆਪਾਂ ਆਪਣੀ ਗੱਲ ਨਹੀਂ ਕਰਦੇ ਵੀ ਜਿਹੜੇ ਖੇਡ ਰਹੇ ਨੇ, ਜਿਹੜੇ ਨਵੇਂ ਉੱਠ ਰਹੇ ਨੇ ਉਹਨਾਂ ਨੂੰ ਵੀ ਨਹੀਂ ਮੌਕਾ ਦਿੱਤਾ ਜਾ ਰਿਹਾ।
ਜਿਹੜੇ ਚੱਲ ਰਹੇ ਨੇ
ਜਿਹੜੇ ਚੱਲ ਰਹੇ ਨੇ ਉਹਨਾਂ ਨੂੰ ਚੱਲ ਰਿਹਾ ਬਸ, ਜਿਹੜੇ ਮੰਨ ਲਓ ਕੋਈ ਐ ਨਹੀਂ ਹੈ, ਹਾਂ ਬਸ ਉਹੀ ਖੇਡ ਰਹੇ ਨੇ।
ਵੀ ਜਿਹਦਾ ਨਾਂ ਚੱਲਦਾ,
ਬੈਸਟਾਂ 'ਤੇ ਵੀ ਹੁਣ ਆਪਾਂ ਦੇਖਦੇ ਰਹਿਣਾ ਵੀ ਉਹੀ ਚੱਲਦੇ ਨੇ, ਜਿਹੜਾ ਐਂ ਲੱਗੂ ਵੀ ਜਿਹੜਾ ਵਧੀਆ ਖਿਡਾਰੀ ਆ ਉਹੀ ਕੌਡੀਆਂ ਪਾਊਗਾ, ਦੂਜੇ ਨੂੰ ਮੌਕਾ ਨਹੀਂ ਦਿੰਦੇ ਨਵੇਂ ਪਲੇਅਰ ਨੂੰ।
ਮਤਲਬ ਤੁਸੀਂ ਇਸ ਗੱਲ ਨੂੰ ਕਹਿੰਦੇ ਹੋ ਵੀ ਕਿਤੇ ਨਾ ਕਿਤੇ ਪਿੱਛੇ ਰੱਖ ਰੱਖਿਆ।
ਹਾਂ ਜੀ ਹਾਂ, ਨਵੇਂ ਪਲੇਅਰਾਂ ਨੂੰ ਉੱਠਣ ਵੀ ਨਹੀਂ ਦਿੱਤਾ ਜਾ ਰਿਹਾ, ਜਿਹੜੇ ਚੱਲ ਰਹੇ ਨੇ ਉਹੀ। ਤੁਸੀਂ ਆਪ ਵੀ ਤੁਸੀਂ ਚਲੋ ਇਹ ਚੀਜ਼ ਬਾਰੇ ਨੌਲੇਜ ਰੱਖਦੇ ਹੋ ਵੀ ਜਿਹੜੇ ਪਲੇਅਰ ਮੰਨ ਲਓ ਸੀਨੀਅਰ ਨੇ, ਜਿਹੜੇ ਹੁਣ ਅੱਜ ਜਿਨ੍ਹਾਂ ਦੇ ਟਾਈਮ 'ਚ ਨਾਂ ਚੱਲ ਰਿਹਾ, ਉਹਨਾਂ ਨੂੰ ਹਰੇਕ ਥਾਵੇਂ ਸਨਮਾਨ ਕੀਤਾ ਜਾਂਦਾ। ਤੁਸੀਂ ਮੈਨੂੰ ਦਿਖਾ ਦਿਓ ਵੀ ਕਿਹੜਾ ਪਲੇਅਰ, ਅਜੀਤ ਕੋਟਲੀ ਲਾ ਲਓ ਜਿਹਦੀ ਡੈਥ ਹੋਈ ਹੈ, ਹੁਣ ਤਾਂ ਉਹਨੂੰ ਬਹੁਤ ਕੁਛ ਕਹਿ ਰਹੇ ਨੇ ਵੀ ਉਹਦੀ ਸਪੋਰਟ ਕਰਾਂਗੇ। ਜਦੋਂ ਉਹਦੀ ਉਦੋਂ ਸਪੋਰਟ ਕਰਦੇ ਤਾਂ ਉਹ ਬਹੁਤ ਕੁਛ ਕਰ ਸਕਦਾ ਸੀ ਬੰਦਾ, ਕੀ ਪਤਾ ਪਰਮਾਤਮਾ ਉਹਨੂੰ ਕਿੱਥੇ ਲੈ ਕੇ ਜਾਂਦਾ ਹੈ ਨਾ। ਉਹਦਾ ਕੋਈ ਬਾਹਰ ਵਾਲਾ ਟੂਰ ਨਹੀਂ ਲੱਗਾ, ਕੁਛ ਨਹੀਂ ਹੋਇਆ। ਮਗਰੋਂ ਤਾਂ ਆਪਾਂ ਬਾਅਦ 'ਚ ਕਹਿ ਦਿੰਦੇ ਬੰਦਾ ਜਦੋਂ ਦੁਨੀਆ ਤੋਂ ਵਗ ਜਾਂਦਾ ਵੀ ਆਪਾਂ ਇਹਦੀ ਸਪੋਰਟ ਕਰਾਂਗੇ ਪਰਿਵਾਰ ਦੀ, ਮਗਰੋਂ ਪਰਿਵਾਰ ਦੀ ਸਪੋਰਟ ਕਰਕੇ ਕੀ ਕਰੂਗਾ ਬੰਦਾ ਜਦੋਂ ਬੰਦੇ ਦੀ ਆਪਾਂ ਹੁੰਦੇ ਕੋਈ ਉਹ ਨਹੀਂ ਕਦਰ ਨਹੀਂ ਪਾਈ ਹੈ ਨਾ। ਇਹ ਚੀਜ਼ ਦਾ ਉਹ ਹੁੰਦਾ ਜੀ।
ਹੁਣ ਜਿਵੇਂ ਵੀਰ ਬਲਿਆਲ ਵਾਲਾ, ਕੀ ਨਾਂ ਸੀ ਉਹਦਾ?
ਬਿੱਟੂ ਬਲਿਆਲ ਵਾਲਾ ਹੁਣ ਉਹ ਬੰਦੇ ਦੇ, ਹਾਂ ਜੀ ਹਾਂ, ਹੁਣ ਉਹ ਬੰਦੇ ਦੇ ਸਟੰਟ ਪਿਆ ਹੋਇਆ ਸੀ ਜੀ, ਉਹ ਇੱਕ ਮਜਬੂਰੀ ਨੂੰ ਖੇਡ ਰਿਹਾ ਸੀ ਇਹ ਚੀਜ਼ ਵੀ ਮੇਰਾ ਘਰ ਨਹੀਂ, ਕਿਉਂਕਿ ਜਿਹੜਾ ਬੰਦਾ ਖੇਡ ਗਿਆ ਉਹ ਦਿਹਾੜੀਆਂ ਕਰਨੀਆਂ ਉਹਨੂੰ ਬਹੁਤ ਔਖੀਆਂ ਲੱਗਦੀਆਂ ਨੇ।
ਬਿੱਟੂ ਬਲਿਆਲ ਵਾਲਾ, ਤੁਹਾਡੇ ਵਾਲੇ ਨਾਮ ਸੀ ਉਹਦਾ ਵੀ।
ਹਾਂ, ਇਹ ਚੀਜ਼ ਦਾ ਫਰਕ ਸੀ।
ਇੱਕ ਗੱਲ ਹੈਗੀ ਆ, ਦੇਖੋ ਜੀ, ਆਪਾਂ ਬਾਈ ਦੀ ਗੱਲ ਤੁਸੀਂ ਸੁਣੀ ਆ, ਕਹਿੰਦਾ ਵੀ ਬੰਦੇ ਦੇ ਸਟੰਟ ਪਿਆ ਹੋਵੇ, ਉਹ ਕਬੱਡੀ ਖੇਡਦਾ ਹੋਵੇ, ਕਿੱਡੀ ਵੱਡੀ ਮਜਬੂਰੀ ਹੋਊਗੀ। ਇੱਥੇ ਸ਼ੌਕ ਦੇ ਨਾਲ ਨਾਲ ਮਜਬੂਰੀ ਪਹਿਲਾਂ ਰੱਖੀ ਗਈ ਆ।
ਹਾਂ ਜੀ ਹਾਂ ਹਾਂ, ਮਜਬੂਰੀ ਸੀ ਉਹਦੀ। ਪਹਿਲਾਂ ਉਹਦਾ 4 ਵਾਰ ਐਕਸੀਡੈਂਟ ਹੋ ਗਿਆ ਜੀ, ਤੇ ਉਸ ਤੋਂ ਬਾਅਦ ਉਹਦੇ ਪਿਤਾ ਦੀ ਮਾਤਾ ਪਿਤਾ ਦੀ ਡੈਥ ਹੋ ਗਈ ਸੀ, ਤੇ ਉਸ ਤੋਂ ਬਾਅਦ ਇਕੱਲਾ ਰਹਿ ਗਿਆ ਸੀਗਾ, ਪਰ ਵਿਆਹ ਮੈਰਿਜ ਹੋਈ ਹੋਈ ਸੀ ਇਹਦੀ। ਤੇ ਹੁਣ ਸਟੰਟ ਪਏ ਕਰਕੇ ਉਹਨੂੰ ਡਾਕਟਰ ਨੇ ਮਨਾ ਵੀ ਕੀਤਾ ਜੀ ਵੀ ਤਾਂ ਖੇਡਣਾ ਨਹੀਂ। ਉਹ ਕਹਿੰਦਾ ਮੈਂ ਖੇਡੇ ਬਿਨਾਂ ਹੋਰ ਕੋਈ ਚਾਰਾ ਨਹੀਂ, ਮੈਂ ਦਿਹਾੜੀਆਂ ਕਰਦਾ। ਫਿਰ ਮੇਰਾ ਨਾਂ ਬਣਿਆ ਵੀ ਉਹਦਾ ਪਹਿਲਾਂ ਨਾਂ ਬਹੁਤ ਵਧੀਆ ਚੱਲਿਆ ਵਿਚਾਰੇ ਦਾ ਵੀ। ਹੁਣ ਕਹਿੰਦਾ ਮੈਂ ਦਿਹਾੜੀਆਂ ਕਰੂੰਗਾ ਤਾਂ ਲੋਕ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕਾਂ ਦੇ ਸਿਸਟਮ ਆ, ਮਾੜੇ ਨੂੰ ਤਾਂ ਮਾੜਾ ਕਹਿਣੀ ਆ, ਚੰਗੇ ਨੂੰ ਮਾੜਾ ਕਹਿੰਦੇ ਨੇ। ਹੁਣ ਅੱਜ ਉਹਦੇ ਪਿੰਡ ਦੇ ਲੋਕ ਕਹਿ ਰਹੇ ਨੇ ਵੀ ਹਾਂ ਅਸੀਂ ਇਹਦਾ ਸਾਥ ਦੇਵਾਂਗੇ, ਐਂ ਕਰਾਂਗੇ। ਉਦੋਂ ਉਹਦਾ ਸਾਥ ਦਿੰਦੇ ਜੇ ਉਹਨੂੰ ਕੋਈ ਇਹੋ ਜਿਹਾ ਕਾਰੋਬਾਰ ਕਰਕੇ ਦਿੰਦੇ, ਉਹ ਬੈਠੇ ਹੀ ਕਮਾਈ ਜਾਂਦਾ, ਜ਼ਿੰਦਗੀ ਦਾ ਰਹਿੰਦੀ ਆਪਦੇ ਬੱਚਿਆਂ 'ਚ ਤਾਂ ਰਹਿੰਦਾ ਉਹ ਬੰਦਾ, ਨਾਲ ਜ਼ਿੰਦਗੀ ਤੋਂ ਗਿਆ। ਚਲੋ ਕਬੱਡੀ ਤੇ ਤਾਂ ਨਾਂ ਰਹਿਣੀ ਉਹਦਾ ਸਦਾ, ਉਹ ਤਾਂ ਆਪਾਂ ਕਹਿ ਸਕਦੇ ਹਾਂ ਵੀ ਭੁੱਲ ਨਹੀਂ ਸਕਦੇ, ਉਹ ਤਾਂ ਰਹਿਣੀ ਹੀ ਰਹਿਣਾ, ਉਹ ਤਾਂ ਜਿਹੜਾ ਕਮਾ ਕੇ ਵਗ ਗਿਆ ਉਹ।
ਸਹੀ ਗੱਲ ਆ।
ਹਾਂ ਜੀ।
ਤੇ ਹੁਣ ਕਿਤੇ ਨਾ ਕਿਤੇ ਆਪਾਂ ਇੱਥੇ ਬਲੇਮ ਵਾਲੀ ਗੱਲ ਆ ਹਨਾ, ਵੀ ਜਦੋਂ ਬੰਦੇ ਨੂੰ ਲੋੜ ਹੈ ਉਦੋਂ ਸਪੋਰਟ ਨਹੀਂ ਕਰਦੇ। ਹੁਣ ਬਾਈ ਖੜਿਆ ਸੇਮ ਆਪਣੇ ਮੂਹਰੇ, ਇੱਕ ਚੈਲੰਜ ਆ ਤੁਹਾਡੇ ਵਾਸਤੇ ਜਿੰਨੇ ਕਬੱਡੀ ਜਗਤ ਨੂੰ ਦੇਖਣ ਵਾਲੇ ਹੋ ਤੁਸੀਂ, ਕਬੱਡੀ ਨੂੰ ਪਿਆਰ ਕਰਨ ਵਾਲੇ ਹੋ ਜਾਂ ਕੋਈ ਕਲੱਬ ਵਾਲੇ ਮੇਰੇ ਵੀਰ ਨੇ। ਇਹ ਜਿਵੇਂ ਹੁਣ ਬਾਈ ਨੇ ਕਿਹਾ ਵੀ ਜੇ ਕਿਤੇ ਬਿੱਟੂ ਬਲਿਆਲ ਵਾਲੇ ਨੂੰ ਪਹਿਲਾਂ ਸਪੋਰਟ ਹੋਈ ਹੁੰਦੀ, ਇਹ ਨੌਬਤ ਹੀ ਨਾ ਆਉਂਦੀ। ਉਹਨੂੰ ਦੇਖੋ, ਉਹਦੀ ਮਜਬੂਰੀ ਸੀ ਕਬੱਡੀ ਖੇਡਣਾ, ਤਾਂ ਕਰਕੇ ਉਹਨੂੰ ਸਟੰਟ ਪੈਣ ਤੋਂ ਬਾਅਦ ਵੀ ਕਬੱਡੀ ਖੇਡੀ। ਨਹੀਂ ਬੰਦੇ ਦੇ ਸਟੰਟ ਪੈ ਜੇ, ਅਗਲਾ ਹਰੇ ਦੀ ਭਰੀ ਨਹੀਂ ਵੱਢ ਕੇ ਲਿਆਉਂਦਾ।
ਉਹੀ ਤਾਂ ਗੱਲ ਆ ਨਾ ਜੀ, ਉਹਨੂੰ ਡਾਕਟਰ ਨੇ ਮਨਾ ਕੀਤਾ ਸੀ, ਪਰ ਉਹਨੇ ਇੰਟਰਵਿਊ 'ਚ ਵੀ ਇੱਕ 'ਚ ਇਹੀ ਗੱਲ ਕਹੀ, ਕਹਿੰਦਾ ਵੀ ਖੇਡਣਾ ਵੀ ਮੈਂ ਖੇਡੇ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਆਪਾਂ ਨੂੰ ਪਤਾ ਸੀ ਉਹਦਾ ਸਰਕਲ ਗੇਮ ਨਾਲ ਹੀ ਚੱਲ ਰਿਹਾ ਸੀ। ਕਹਿੰਦਾ ਚਾਹੇ ਗਰਾਊਂਡ 'ਚੋਂ ਚੱਕ ਕੇ ਲੈ ਕੇ ਆਉਣਾ ਪਵੇ, ਉਹੀ ਬਚਨ ਉਹਦੇ ਪੂਰੇ ਹੋ ਗਏ। ਦੇਖ ਲਓ, ਗਰਾਊਂਡ 'ਚੋਂ ਚੱਕ ਕੇ ਲੈ ਕੇ ਆਉਣਾ ਪਿਆ ਵਿਚਾਰੇ।
ਬਿਲਕੁਲ, ਆਪਣੀ ਜ਼ਬਾਨ ਪੂਰੀ ਕਰਤੀ ਉਹਨੇ, ਕਿਉਂਕਿ ਉਹਦੇ ਉੱਥੇ ਮਜਬੂਰੀ ਆ, ਕਬੱਡੀ ਤੋਂ ਇਲਾਵਾ ਹੋਰ ਕਰੇ ਕੀ ਹੁਣ?
ਹਾਂ ਜੀ ਹਾਂ।
ਨਹੀਂ ਤਾਂ ਫਿਰ ਤੁਸੀਂ ਆਹ ਬਾਈ ਦਾ ਹਾਲ ਤੁਸੀਂ ਦੇਖ ਰਹੇ ਹੋਗੇ। ਮੈਨੂੰ ਦੁੱਖ ਹੈ ਇਸ ਗੱਲ ਦਾ ਵੀ ਬੰਦਾ ਕਬੱਡੀ ਦਾ ਵਧੀਆ ਪਲੇਅਰ ਹੋਵੇ, ਚੰਗੀ ਕਬੱਡੀ ਖੇਡਦਾ ਹੋਵੇ, ਬਾਹਰ ਵੀ ਮਤਲਬ ਖੇਡ ਕੇ ਆਇਆ ਹਨਾ, ਤੇ ਇਹਦੇ ਫਾਦਰ ਸਾਹਿਬ ਵੀ ਬਹੁਤ ਵਧੀਆ ਪਲੇਅਰ ਰਹੇ ਨੇ ਆਪਦੇ ਸਮੇਂ ਦੇ। ਤੇ ਅੱਜ ਇਹ ਬਾਈ ਆਹ ਸੈਲਰ ਦੇ ਵਿੱਚ ਤੁਸੀਂ ਖੜੇ ਹੋ, ਜਿਹੜਾ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ ਮੇਰੀ, ਸੈਲਰ ਦੇ ਵਿੱਚ ਜੌਬ ਕਾਹਦੀ ਕਰਦੇ ਹੋ ਤੁਸੀਂ?
ਮੈਂ ਮਨੀਮੀ ਕਰਦਾ ਜੀ।
ਅੱਛਾ, ਮਨੀਮੀ ਕਰਦੇ ਹੋ।
ਹਾਂ ਜੀ।
ਇਹ ਜੌਬ ਹੁਣ ਕਿੰਨੇ ਚਿਰ ਤੋਂ ਕਰ ਰਹੇ ਹੋ ਤੁਸੀਂ?
ਮੈਂ ਇੱਥੇ ਤਾਂ ਇਸ ਬਾਰੇ ਆਇਆ, ਪਹਿਲਾਂ ਘੱਗੇ ਕਰਦਾ ਸੀ ਜੀ। ਬਸ ਜਦੋਂ ਕਬੱਡੀ ਛੱਡੀ ਉਦੋਂ ਬਾਅਦ ਇੱਧਰ ਆ ਗਿਆ।
ਅੱਛਾ, ਕਿੰਨੇ ਸਾਲ ਹੋ ਗਏ ਬਾਈ? ਉਦੋਂ ਬਾਅਦ ਇੱਧਰ ਹੀ ਆ ਗਏ।
ਹਾਂ ਜੀ, ਪਹਿਲਾਂ ਤਾਂ ਕੋਈ ਜੋਬ ਕੁਛ ਨਹੀਂ, ਪਹਿਲਾਂ ਗੇਮ 'ਤੇ ਹੀ ਹੁੰਦਾ ਸੀ ਜੀ ਇਕੱਲਾ।
ਠੀਕ ਹੈ, ਕਿਉਂਕਿ ਘਰ ਚਲਾਉਣ ਵਾਸਤੇ ਆਪਾਂ ਨੂੰ ਪਤਾ ਹੀ ਆ, ਜਿੰਨੇ ਆਪਾਂ ਕਬੀਲਦਾਰੀਆਂ ਸਾਰੇ ਘਰ ਚਲਾਉਣ ਵਾਸਤੇ ਪੈਸੇ ਦੀ ਮੁੱਖ ਲੋੜ ਹੁੰਦੀ ਹੈ ਨਾ।
ਹਾਂ ਜੀ। ਹਾਂ ਜੀ ਹਾਂ, ਉਹ ਤਾਂ ਉਹੀ ਗੱਲ ਆ ਨਾ ਜੀ। ਜੇ ਹੁਣ ਮੰਨ ਲਓ ਪਹਿਲਾਂ ਫਾਦਰ ਸਾਹਿਬ ਕੰਮ ਕਰਦੇ ਸੀ, ਉਦੋਂ ਮੈਂ ਖੇਡਿਆ ਉਹਨਾਂ ਦੇ ਸਿਰ 'ਤੇ ਆਪਾਂ ਕਹਿ ਦਈਏ। ਫਿਰ ਜਦੋਂ ਉਹ ਬਿਮਾਰ ਹੋ ਗਏ, ਫਿਰ ਉਦੋਂ ਬਾਅਦ ਆਪ ਨੂੰ ਵੀ ਐਂ ਹੁੰਦਾ ਵੀ ਕਬੀਲਦਾਰੀ ਗਲ ਪੈਂਦੀ ਹੈ ਹਨਾ, ਆਪ ਨੂੰ ਵੀ ਸੋਚਣਾ ਪੈਂਦਾ ਵੀ ਹਾਂ ਹੁਣ ਉਹਨਾਂ ਨੇ ਆਪਾਂ ਨੂੰ ਸਾਰੀ ਉਮਰ ਖਵਾਇਆ, ਹੁਣ ਆਪਣਾ ਫਰਜ਼ ਬਣਦਾ ਉਹਨਾਂ ਨੂੰ ਖਵਾਉਣ ਦਾ, ਫਿਰ ਤਾਂ ਕਰਕੇ ਛੱਡਣੀ ਪਈ।
ਬਿਲਕੁਲ ਬਿਲਕੁਲ। ਹਾਂ, ਹੁਣ ਫਾਦਰ ਸਾਹਿਬ ਵੀ ਨਹੀਂ ਕਰ ਸਕਦੇ ਕੰਮ, ਕੰਮ ਵੀ ਨਹੀਂ ਕਰ ਸਕਦੇ ਹਨਾ।
ਹਾਂ ਹਾਂ, ਉਮਰ ਵੀ ਜ਼ਿਆਦਾ ਹੋ ਗਈ ਨਾ। ਹਾਂ ਜੀ ਹਾਂ।
ਸਹੀ ਗੱਲ ਆ। ਤੇ ਜੇ ਹੁਣ ਜੇ ਤੁਹਾਡੀ ਕਬੱਡੀ, ਤੁਹਾਡਾ ਮਨ ਕਰਦਾ ਵੀ ਕਬੱਡੀ ਚੱਲ ਜੇ ਮੇਰੀ, ਮੈਂ ਕਬੱਡੀ ਦੁਬਾਰੇ ਖੇਡਣ ਲੱਗ ਜਾਂ, ਉਹਦੇ ਵਾਸਤੇ ਤੁਸੀਂ ਕੀ ਚਾਹੁੰਦੇ ਵੀ ਕੀ ਕਰਨਾ ਚਾਹੀਦਾ?
ਤੁਹਾਨੂੰ ਦੱਸਿਆ ਜੀ ਵੀ ਉਹ ਤਾਂ ਵਾਸਤੇ ਤਾਂ ਆਪਾਂ ਨੂੰ ਸਪੋਰਟ ਦੀ ਲੋੜ ਆ, ਵੀ ਅਗਲਾ ਕੋਈ ਆਪਣੀ ਬਾਂਹ ਫੜਦਾ ਤਾਂ ਆਪਾਂ ਉਹਦਾ ਵੀ ਨਹੀਂ ਗੁਣ ਭੁੱਲ ਸਕਦੇ, ਅਗਲੇ ਨੂੰ ਕਰਕੇ ਵੀ ਦਿਖਾਵਾਂਗੇ। ਹਾਂ, ਇਹ ਨਹੀਂ ਹੈਗਾ ਵੀ ਅਗਲੇ ਤੋਂ ਖੁਰਾਕ ਖਾਈ ਜਾਵਾਂਗੇ, ਆਪਾਂ ਘਰੇ ਬੈਠੇ ਆਪਦਾ ਕੰਮ ਨਾ ਜੀ, ਆਪਾਂ ਆਪਣੀ ਮਿਹਨਤ ਕਰਾਂਗੇ ਜਿਹੜੀ ਆਪਣੀ ਹੈਗੀ ਆ, ਠੀਕ ਆ। ਹੁਣ ਇਕੱਲੀ ਮਿਹਨਤ ਛੱਡੀ ਆ, ਜੇ ਸੋਚਾਂ ਦਾ ਪੇਜ ਤਾਂ ਨਹੀਂ ਭੁੱਲੇ, ਆਪਾਂ ਨੂੰ ਸਾਰਾ ਪਤਾ ਵੀ ਕਿਵੇਂ ਕੀ ਕਰੀਦਾ ਨਾ, ਜਾਫੀਆਂ ਵਾਲਾ ਵੀ ਪਤਾ, ਰੇਡਰਾਂ ਵਾਲਾ ਵੀ ਪਤਾ ਵੀ ਕਿਹੜਾ ਕਿੱਥੋਂ ਪੈਂਦਾ, ਕਿਹੜਾ ਕਿੱਥੋਂ, ਉਹਦਾ ਅੱਖੇ ਦੱਸ ਦਿੰਦੀ ਆ ਜਾਣ ਸਾਰ ਗਰਾਊਂਡ 'ਚ ਵੀ ਹਾਂ ਕਿਹੜਾ ਜਾਫੀ ਜੋ ਚੈਨ 'ਚ ਖੜਿਆ।
ਬਿਲਕੁਲ, ਹਾਂ ਠੀਕ ਆ, ਉਹ ਤਾਂ ਤੁਹਾਡਾ ਤਜਰਬਾ ਹੁੰਦਾ ਜਿਹੜਾ ਬੰਦਾ ਜਿਹੜੀ ਫੀਲਡ ਦੇ ਵਿੱਚ ਕੰਮ ਕਰਦਾ, ਤੁਸੀਂ ਚਾਹੇ ਪਲੇਅਰ ਹੋ, ਜਿਵੇਂ ਆਹ ਲਾਈਨ ਦੇ ਵਿੱਚ ਚਲੋ, ਇਹਦੇ 'ਚ ਜਿੱਦਾਂ ਦਾ ਕਾਰੋਬਾਰ ਆ ਉਦਾਂ ਦੀ ਅੱਖ ਬਣ ਜਾਂਦੀ ਆ ਬੰਦੇ ਦੀ, ਹਨਾ।
ਹਾਂ ਜੀ ਹਾਂ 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 ਜੀ ਹਾਂ। ਹਾਂ ਜੀ ਹਾਂ ਹਾਂ, ਉੱਦਾਂ ਦਾ ਤਜਰਬਾ ਰੱਖਣਾ ਪੈਂਦਾ। ਹਾਂ ਜੀ ਹਾਂ ਹਾਂ। ਹੁਣ ਇਹਦੇ ਬਾਰੇ ਆਪਾਂ ਨੂੰ ਇਹ ਕੰਮ 'ਚ ਆ ਕੇ ਇਹਦਾ ਵੀ ਐਕਸਪੀਰੀਅੰਸ ਹੋ ਰਿਹਾ। ਹੁਣ ਉਹ ਮੈਂ ਤੁਹਾਨੂੰ ਦੱਸ ਰਿਹਾ, ਬਚਪਨ ਤੋਂ ਹੀ ਖੇਡਦਾ ਰਿਹਾ ਸੀ। ਡੈਡੀ ਮੇਰੇ ਪਤਾ ਕੀ ਕਰਦੇ ਸੀ, ਜੇ ਮੈਂ ਗਰਾਊਂਡ 'ਚ ਕਈ ਵਾਰ ਲੇਟ ਹੋ ਜਾਂਦਾ ਤਾਂ ਮੇਰੀ ਮਾਤਾ ਨੂੰ ਕਹਿ ਦਿੰਦੇ ਸੀ ਵੀ ਇਹਦੇ ਪਾਣੀ ਦਾ ਮਾਰ ਜੱਗ ਮੂੰਹ 'ਤੇ, ਐਂ ਖੇਡਿਆ ਜਾਊਗਾ। ਉਹਨਾਂ ਨੇ ਤਾਂ ਘਰੋਂ ਕੋਈ ਉਹ ਨਹੀਂ ਸੀ, ਸਪੋਰਟ ਬਹੁਤ ਕਰੀ ਆ। ਬਸ ਤੁਹਾਨੂੰ ਦੱਸਿਆ ਵੀ ਜਿਹੜੀ ਐਂਡ 'ਤੇ ਆ ਕੇ ਮਜਬੂਰੀ ਇਹ ਚੀਜ਼ ਦੀ ਮਾਰ ਗਈ ਵੀ ਜ਼ਿਆਦਾ ਕੋਈ ਆਪਣੇ ਲਈ ਪ੍ਰੋਪਰਟੀ ਵਾਲਾ ਕੰਮ ਨਹੀਂ ਹੈਗਾ ਹਨਾ, ਵੀ ਜਿੰਨਾ ਕੰਮ ਕਰਦੇ ਉਹਦੇ ਨਾਲ ਕਬੀਲਦਾਰੀ ਚੱਲੀ ਜਾਂਦੇ, ਬਸ ਉਹ ਕੰਮ 'ਤੇ
ਠੀਕ ਹੈ। ਹੁਣ ਜਿਹੜਾ ਘਰ ਦਾ ਸਿਸਟਮ ਆ ਤੁਹਾਡਾ, ਮੰਨ ਲਓ ਸੈਲਰ ਤੋਂ ਹੀ ਤੁਸੀਂ ਚਲਾ ਰਹੇ ਆਪਦੀ ਆਪਦੀ ਜਿਹੜੀ ਪੇ ਇੱਥੋਂ ਮਿਲਦੀ ਆ।
ਮੇਰੇ ਹੱਥ ਆ। ਹਾਂ ਜੀ ਹਾਂ ਹਾਂ, ਉਸੇ ਨਾਲ ਹੀ ਚੱਲ ਰਿਹਾ। ਉਹਨਾਂ ਜਿਵੇਂ ਬਿਮਾਰ ਹੋਏ, ਦਵਾਈ ਦਾ ਸਾਰਾ ਕੁਝ ਉਹ ਜਿਹੜੀ ਕਬੀਲ।
ਹੁਣ ਫਾਦਰ ਸਾਹਿਬ ਵੀ ਤੁਹਾਡੇ ਬਿਮਾਰ ਨੇ?
ਹਾਂ, ਪਹਿਲਾਂ ਬਿਮਾਰ ਲੀਵਰ 'ਚ ਇਨਫੈਕਸ਼ਨ ਹੋ ਗਈ ਸੀ ਉਹਦੇ ਕਰਕੇ।
ਅੱਛਾ,
ਹਾਂ, ਫਿਰ ਤੁਹਾਨੂੰ ਪਤਾ ਉਹਦੇ ਵਾਸਤੇ ਦਵਾਈ ਚੱਲਦੀ ਸੀਗੀ, ਦਵਾਈ ਦਾ ਵੀ ਬਾਕੀ ਜਿਹੜਾ ਊਂ ਘਰੇਲੂ ਖਰਚੇ ਤੁਸੀਂ ਸਮਝ ਗਏ, ਰਾਸ਼ਨ।
ਹਾਂ, ਅੱਜ ਕੱਲ੍ਹ ਉਦਾਂ ਹੀ ਮਹਿੰਗਾਈ ਬਹੁਤ ਆ।
ਹਾਂ ਜੀ ਹਾਂ, ਬਸ ਉਹ ਇਹ ਤੇ ਮੇਰੇ ਕਰਕੇ ਚੱਲ ਰਿਹਾ ਜੀ।
ਜਿਹੜੇ ਸਾਡੇ ਕਬੱਡੀ ਵਾਲੇ ਮੇਰੇ ਦਰਸ਼ਕ ਵੀਰ ਨੇ ਜਾਂ ਕਲੱਬਾਂ ਵਾਲੇ ਨੇ ਹਨਾ, ਜਾਂ ਜਿੰਨੇ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ ਨੇ, ਤੁਸੀਂ ਅੱਜ ਸਾਡੀ ਵੀਡੀਓ ਦੇ ਜ਼ਰੀਏ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਿਣਾ ਜੀ ਵੀ ਜੇ ਕੋਈ ਸਪੋਰਟ ਕਰਨ ਵਾਲਾ ਹੈਗਾ ਤਾਂ ਆਪਾਂ ਖੇਡ ਵੀ ਸਕਦੇ ਹਾਂ ਹਨਾ, ਜੇ ਚਲੋ ਨਹੀਂ ਫਿਰ ਤਾਂ ਜਿਵੇਂ ਟਾਈਮ ਪਾਸ ਹੋ ਰਿਹਾ ਉਹ ਤਾਂ ਕਰਨੀ।
ਉਹ ਤਾਂ ਚੱਲ ਹੀ ਰਿਹਾ ਹਨਾ।
ਹਾਂ ਜੀ ਹਾਂ।
ਹਾਂਜੀ, ਇਹ ਬਾਈ ਤੁਸੀਂ ਗੱਲਬਾਤ ਸੁਣੀ ਆ ਬਿੱਟੂ ਆਪਣਾ ਕਮਾਲਪੁਰ ਦੀ ਹਨਾ। ਇਹਦਾ ਫਾਦਰ ਸਾਹਿਬ ਵੀ ਕਬੱਡੀ ਦੇ ਬਹੁਤ ਵਧੀਆ ਪਲੇਅਰ ਰਹੇ ਨੇ, ਤੁਹਾਨੂੰ ਪਹਿਲਾਂ ਦੱਸਿਆ ਆਪਾਂ ਨੇ। ਤੇ ਉਹਨਾਂ ਦੀ ਹੁਣ ਸਿਹਤ ਵੀ ਇੰਨੀ ਠੀਕ ਨਹੀਂ ਰਹਿੰਦੀ, ਉਹ ਕਾਰੋਬਾਰ ਨਹੀਂ ਕਰ ਸਕਦੇ। ਸਾਰਾ ਘਰ ਦਾ ਸਿਸਟਮ ਆ, ਜਿੰਨਾ ਵੀ ਘਰ ਦੀ ਕਬੀਲਦਾਰੀ ਦਾ ਜਿਹੜਾ ਭਾਰ ਆ ਹੁਣ ਬਾਈ ਦੇ ਸਿਰ ਤੇ ਹੀ ਚੱਲ ਰਿਹਾ ਹਨਾ। ਸੋ ਮੇਰੀ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਬੇਨਤੀ ਹੈ, ਇਹ ਬਾਈ ਨੂੰ ਸਪੋਰਟ ਕਰ ਸਕਦੇ ਹੋ, ਜੇ ਬਾਈ ਦੁਬਾਰੇ ਕਬੱਡੀ ਦੇ ਵਿੱਚ ਆ ਸਕਦਾ, ਕਬੱਡੀ ਖੇਡ ਸਕਦਾ ਤੇ ਆਪਣਾ ਘਰ ਵੀ ਉਹ ਕਹਿੰਦੇ ਹੁਣ ਜੇ ਗੱਲ ਸਾਰੀ ਇਹਦੇ ਘਰ ਦੀ ਕਬੀਲਦਾਰੀ ਤੇ ਖੜੀ ਆ, ਜੇ ਤੁਸੀਂ ਇਹਨੂੰ ਸਪੋਰਟ ਕਰੋਗੇ ਤਾਂ ਦੁਬਾਰਾ ਕਬੱਡੀ ਖੇਡ ਜਾਊ, ਨਹੀਂ ਤਾਂ ਤੁਸੀਂ ਦੇਖਦੇ ਹੋ ਆਹ ਸੈਲਰ ਦੇ ਵਿੱਚ ਬਾਈ ਜੌਬ ਕਰ ਰਿਹਾ। ਫਿਰ ਉਹੀ ਗੱਲ ਆ ਜਾਂਦੀ ਆ ਵੀ ਮਗਰੋਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਵੀ ਹੁਣ ਉਹਨੂੰ ਮਦਦ ਕਰੋ ਜੀ। ਹੁਣ ਮੈਂ ਵੀ ਇਹੀ ਗੱਲ ਕਹਿ ਰਿਹਾ ਵੀ ਬਾਈ ਨੂੰ ਮਦਦ ਕਰੋ। ਜੇ ਕਿਤੇ ਇਹ ਗੱਲ ਪਹਿਲਾਂ ਕਰੀ ਹੁੰਦੀ 4 ਸਾਲਾਂ ਦਾ ਗੈਪ ਨਾ ਪੈਂਦਾ।
ਹਾਂ ਜੀ ਹਾਂ, ਉਹੀ ਗੱਲ ਆ ਨਾ ਜੀ।
ਲੱਗਦਾ ਤੁਹਾਨੂੰ
ਫਿਰ ਜਦੋਂ ਮੰਨ ਲਓ ਕਿਸੇ ਪਿੰਡ ਦੇ ਨੇ, ਪਿੰਡ 'ਚ ਕਿਹੜਾ ਕੋਈ ਬੰਦੇ ਨੇ ਕਿਸੇ ਨੇ ਸਪੋਰਟ ਨਹੀਂ ਕਰੀ। ਮੈਂ ਪਹਿਲਾਂ ਪਿੰਡ ਦੀ ਟੀਮ ਵੱਲੋਂ ਖੇਡਦਾ ਸੀ। ਜੇ ਸਾਡੀ ਡੇਢ ਦੀ ਕੌਡੀ ਪਹਿਲਾਂ ਆ ਜਾਂਦੀ ਤਾਂ ਨਾ, ਤਾਂ ਜਾਫੀਆਂ ਨੂੰ ਮੈਂ ਜੇ ਹੁੰਦੇ ਬੰਦੇ ਤੁਹਾਨੂੰ ਪਛਾ ਵੀ ਦਿੰਦਾ ਨਾ। ਜੇ ਸਾਡੀ ਡੇਢ ਦੀ ਕੌਡੀ ਪਹਿਲਾਂ ਆ ਜਾਂਦੀ ਤਾਂ ਉਹਨਾਂ ਨੂੰ ਇਹ ਫਿਕਰ ਨਹੀਂ ਹੁੰਦਾ ਸੀ ਵੀ ਆਪਾਂ ਜੱਫਾ ਲਾਉਣਾ। ਜੇ ਅਗਲੇ ਦੀ ਡੇਢ ਦੀ ਆ ਜਾਂਦੀ ਸੀ ਤਾਂ ਉਹਨਾਂ ਨੂੰ ਇੱਕੇ ਚੀਜ਼ ਸੀ ਵੀ ਇੱਕ ਜੱਫਾ ਲਾ ਕੇ ਦੇਣਾ ਇਹਨੂੰ। ਫਿਰ ਉਦੋਂ ਬਾਅਦ ਮੈਨੂੰ ਸਜੂਮੇ ਵਾਲਿਆਂ ਨੇ ਚੱਕਿਆ, ਕਹਿੰਦੇ ਤੂੰ ਸਾਡੇ ਨਾਲ ਚੱਲਿਆ ਕਰ, ਤੇਰੇ ਜਾਫੀ ਨਹੀਂ ਵਧੀਆ ਹੈਗੇ। ਮੈਂ ਕਿਹਾ ਨਾ ਯਾਰ, ਪਿੰਡ ਦੀ ਟੀਮ ਨਹੀਂ ਛੱਡਣੀ। ਬਸ ਉੱਥੇ ਹੀ ਐਂ ਚੱਲਦੇ ਚੱਲਦੇ ਫਿਰ ਸਜੂਮੇ 'ਚ ਬਹੁਤ ਟਾਈਮ ਖੇਡਿਆ ਜੀ। ਫਿਰ ਉਦੋਂ ਬਾਅਦ ਨਾਗਰੇ ਵਾਲੇ ਲੈ ਗਏ ਮੈਨੂੰ, ਫਿਰ ਅਸੀਂ ਝਨੇੜੀ 'ਚ ਕਦੇ ਕੋਚ ਹੋਰੀ ਝਨੇੜੀ ਵਾਲੇ, ਕਦੇ ਕਿੱਧਰ ਕਦੇ ਕਿੱਧਰ। ਫਿਰ ਉਦੋਂ ਬਾਅਦ ਬਾਹਰ ਦਾ ਬਣ ਗਈ, ਬਾਹਰ ਖੇਡਿਆ ਬਹੁਤ। ਫਿਰ ਉਦੋਂ ਬਾਅਦ ਲੋਕਡਾਊਨ ਨੇ ਉਹ ਕਰਤਾ ਬਸ।
ਕਿ ਜਿਵੇਂ ਹੁਣ ਪਿੱਛੇ ਜੇ ਬਾਈ ਦੇ ਦੇਣ ਵਾਲਾ ਕਬੱਡੀ ਖੇਡਦਾ ਸੀ ਮੁੰਡਾ ਨਾ, ਦੀਪਾ ਦੇ ਦੇਣ ਵਾਲਾ ਕਬੱਡੀ ਖੇਡਦਾ ਸੀਗਾ, ਉਹ ਇੰਨਾ ਮਜਬੂਰ ਹੋ ਗਿਆ ਸੀ ਭੱਠੇ ਤੇ ਕੰਮ ਕਰਨ ਲੱਗ ਗਿਆ ਸੀਗਾ।
ਦੀਪਾ, ਹਾਂ ਦੇਖਿਆ ਜੀ ਮੈंने ਸਾਰੇ, ਹਾਂ ਜਾਣਦਾ ਵੀ ਹਾਂ ਮੈਂ, ਹਾਂ ਜੀ ਜਾਣਦਾ ਵੀ ਹਾਂ ਜੀ ਹਾਂ, ਮੀਨਾ ਕਹਿੰਦੇ ਨੇ ਉਹਨੂੰ।
ਹਾਂ, ਉਹਦੇ ਚਹੇਤਿਆਂ ਨੇ, ਹਾਂਜੀ ਜਾਣਦੇ ਹੋ ਤੁਸੀਂ ਇਹ? ਹੁਣ ਉਹ ਬਾਈ ਭੱਠੇ ਤੋਂ ਚੱਕ ਕੇ ਦੁਬਾਰੇ ਫਿਰ ਗਰਾਊਂਡ 'ਚ ਪਾਤਾ। ਵੀ ਮੈਂ ਕਹਿਣਾ ਵੀ ਇਹ ਬਾਈ ਦੀ ਵੀ ਇਸ ਤਰ੍ਹਾਂ ਮਦਦ ਹੋਣੀ ਚਾਹੀਦੀ ਹੈ ਹਨਾ।
ਹਾਂ ਜੀ, ਉਹੀ ਗੱਲ ਕਰਦਾ ਵੀ ਚਲੋ ਜੇ ਕੋਈ ਸਪੋਰਟ ਕਰੇ ਫਿਰ ਤਾਂ ਆਪਾਂ ਉਹਦਾ ਕਹਿਣਾ ਸ਼ੌਂਕ ਵੀ ਇੱਕ ਸ਼ੌਂਕ ਵੀ ਹੈ, ਇੱਕ ਮਜਬੂਰੀ। ਹੁਣ ਕੰਮ ਕਰਨਾ ਤਾਂ ਮਜਬੂਰੀ ਹੈ ਵੀ ਨਹੀਂ, ਉਹ ਤਾਂ ਸ਼ੌਂਕ ਹੈ ਜਿਹੜਾ ਆਪਣਾ ਸੁਪਨਾ ਸੀ ਇੱਕ ਵੀ ਹਾਂ ਆਪਾਂ ਸਟਾਰ ਬਣਨਾ ਇੱਕ ਦਿਨ।
ਬਾਈ ਉਹੀ ਗੱਲ ਆ ਵੀ ਅੰਦਰੋਂ ਤਾਂ ਐਂ ਉੱਠਦਾ ਹੋਊਗਾ ਨਾ ਵੀ ਯਾਰ ਮੈਂ ਕੁਛ ਕਰਾਂ ਹਨਾ।
ਮੈਂ ਤੁਹਾਨੂੰ ਦੱਸ ਰਿਹਾ ਵੀ ਡੇਲੀ ਮੈਚ ਦੇਖਦਾ ਮੈਂ ਉੱਥੇ, ਫਿਰ ਇਹ ਚੀਜ਼ ਹੁੰਦੀ ਹੈ ਵੀ ਯਾਰ ਨਾ ਇੱਥੇ ਕਦੇ ਆਪਾਂ ਵੀ ਹੁੰਦੇ, ਕਈ ਵਾਰ ਮਨ ਵੀ ਭਰਿਆ ਹੁੰਦਾ ਹੈ ਨਾ ਜੋ ਦੇਖਦੇ ਹਾਂ।
ਹਾਂ ਵੀ ਉਹਦੀ ਜਗ੍ਹਾ ਤੇ ਖੇਡਦੇ।
ਹਾਂ
ਬਾਈ ਬਹੁਤ ਬਾਈ ਦਾ ਮਨ ਪੂਰਾ ਦੁਖੀ ਹੈ। ਹੁਣ ਜੇ ਤੁਸੀਂ ਇਹਨੂੰ ਚਾਹੁੰਦੇ ਹੋ, ਬਾਈ ਕਬੱਡੀ ਨੂੰ ਪਿਆਰ ਕਰਦੇ ਹੋ, ਇਹ ਬਾਈ ਨੂੰ ਮੈਨੂੰ ਲੱਗਦਾ ਤੁਸੀਂ ਸੁਖੀ ਕਰ ਸਕਦੇ ਹੋ, ਕਿਉਂਕਿ ਇਹਦਾ ਇੱਥੇ ਮਨ ਨਹੀਂ ਕਰਦਾ, ਅਸਲ ਦੇ ਵਿੱਚ ਮਜਬੂਰੀ ਹੈ, ਇੱਥੇ ਕੰਮ ਕਰਨਾ ਮਜਬੂਰੀ ਹੈ ਸੈਲਰ ਦੇ ਵਿੱਚ। ਤੁਸੀਂ ਚਾਹੋਗੇ ਦੁਬਾਰੇ ਕਬੱਡੀ ਦੇ ਵਿੱਚ ਆ ਕੇ ਆਪਣਾ ਇਹ ਜ਼ੋਰ ਦਿਖਾ ਸਕਦਾ ਬਾਈ ਹਨਾ। ਸੋ ਮੇਰੀ ਬੇਨਤੀ ਆ ਮੇਰੇ ਚੈਨਲ ਦੇ ਜ਼ਰੀਏ ਤਾਂ ਵੀ ਆ ਬਾਈ ਨੂੰ, ਬਿੱਟੂ ਨੂੰ, ਬਿੱਟੂ ਕਮਾਲਪੁਰ ਨੂੰ ਸਪੋਰਟ ਕਰੋ, ਕਿਉਂਕਿ ਅਸੀਂ ਕਬੱਡੀ ਦੇ ਬਹੁਤ ਖਿਡਾਰੀ ਦਿਨੋਂ ਦਿਨ ਹਰ ਦਿਨ ਰੋਜ਼ ਖਬਰ ਸੁਣਦੇ ਹਾਂ ਅਸੀਂ ਵੀ ਫਲਾਣਾ ਚੜ੍ਹਾਈ ਕਰ ਗਿਆ, ਉਹਨੂੰ ਗਰਾਊਂਡ 'ਚੋਂ ਚੱਕ ਕੇ ਲਿਆਂਦਾ, ਤਾਂ ਫਲਾਣੇ ਦਾ ਐਕਸੀਡੈਂਟ ਹੋ ਗਿਆ, ਜਾਂ ਫਲਾਣਾ ਕਿਸੇ। ਪਹਿਲਾਂ ਬਾਈ ਸੰਦੀਪ ਨੰਗਲ ਅੰਬੀਆਂ ਸੀ ਹਨਾ, ਉਹ ਤੋਂ ਬਾਅਦ ਕਿੰਨੇ ਖਿਡਾਰੀ ਗਏ।
ਇਹ ਤੁਸੀਂ ਜਾਣਦੇ ਹੋ, ਬਹੁਤ ਵੱਡਾ ਦੁੱਖ ਹੈ। ਤਾਂ ਦੇ ਕਿਤੇ ਆਪਾਂ ਜਿਹੜੇ ਹੁਣ ਹੈਗੇ ਆ ਸਾਡੇ ਕੋਲੇ, ਅਸੀਂ ਉਹਨਾਂ ਨੂੰ ਵੀ ਇਦਾਂ ਹੀ ਨਾ ਖੋ ਲਈਏ, ਹਨਾ। ਸੋ ਮੇਰੀ ਬੇਨਤੀ ਆ, ਬਾਈ ਨੂੰ ਸਪੋਰਟ ਕਰੋ। ਜਿਹੜੇ ਮੇਰੇ ਵੀਰ ਕਬੱਡੀ ਜਗਤ ਦੇ ਨਾਲ ਜੁੜੇ ਹੋਏ ਨੇ, ਚਾਹੇ ਉਹ ਕਲੱਬਾਂ ਵਾਲੇ ਨੇ ਜਾਂ ਕੋਈ ਵੈਲਫੇਅਰ ਸੁਸਾਇਟੀਆਂ ਨੇ ਜਾਂ ਕਬੱਡੀ ਨੂੰ ਪਿਆਰ ਕਰਨ ਵਾਲੇ ਨੇ, ਤਾਂ ਬਾਈ ਦੀ ਕੋਈ ਬਾਂਹ ਫੜਨ ਵਾਲਾ ਹੈਗਾ ਤਾਂ ਮੇਰਾ ਵੀਰ, ਬਾਈ ਦਾ ਨੰਬਰ ਮੈਂ ਵੀਡੀਓ ਤੇ ਦੇ ਦਿੰਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਇਹਦੇ ਨਾਲ। ਠੀਕ ਹੈ ਵੀਰੇ, ਅਸੀਂ ਤੇਰਾ ਬਹੁਤ ਟਾਈਮ ਅਸੀਂ ਖਰਾਬ ਕਰਤਾ, ਮਾਫ ਚਾਹੁੰਦੇ ਹਾਂ, ਮਾਫੀ ਮੰਗਦੇ ਹਾਂ ਨਾ।
ਨਾ ਨਾ, ਕੋਈ ਨਹੀਂ।
ਤੇ ਕਿਉਂਕਿ ਕਿਸੇ ਦੇ ਟਾਈਮ ਚੋਂ ਟਾਈਮ ਲੈਣਾ ਬੜਾ ਔਖਾ ਹੁੰਦਾ ਤੇ ਟਾਈਮ ਦੇਣਾ ਵੀ ਬਹੁਤ ਔਖਾ ਹੁੰਦਾ ਨਾ। ਸੋ ਧੰਨਵਾਦ ਤੁਹਾਡਾ ਬਹੁਤ, ਤੁਸੀਂ ਕੰਮ ਛੱਡਿਆ ਸਾਡੇ ਵਾਸਤੇ ਨਾ।
ਬਹੁਤ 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 ਮਿਹਰਬਾਨੀ ਤੁਹਾਡਾ ਵੀ, ਧੰਨਵਾਦ ਜਿਹੜਾ।
ਤੋ
ਚਲੋ ਬਾਕੀ ਕਿਸਮਤ ਦੀਆਂ ਗੱਲਾਂ ਹੈ ਨਾ।
ਹਾਂਜੀ, ਬਾਕੀ ਇੱਕ ਤਕਦੀਰ ਦੀ ਗੱਲ ਆ ਨਾ।
ਹਾਂ ਹਾਂ ਹਾਂ।
ਤਾਂ ਬਾਈ ਸਪੋਰਟ ਕਰਿਓ ਵੱਧ ਤੋਂ ਵੱਧ, ਬਹੁਤ ਮਿਹਰਬਾਨੀ ਵੀਰੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ।
ਠੀਕ ਆ ਜੀ।